ਕੀ ਤੁਸੀਂ ਵੀ ਇਸ ਕੜਾਕੇ ਦੀ ਠੰਡ ਦੇ ਵਿੱਚ ਬ੍ਰਾਂਡਡ ਤੇ ਮਹਿੰਗੇ ਕੱਪੜੇ ਪਾਉਣਾ ਚਾਹੁੰਦੇ ਹੋ? ਕੀ ਤੁਹਾਨੂੰ ਵੀ ਜ਼ਰੂਰਤ ਹੈ ਇਸ ਕੜਾਕੇ ਦੀ ਠੰਡ ਦੇ ਵਿੱਚ ਵਧੀਆ ਤੋਂ ਵਧੀਆ ਤੇ ਮੋਟੇ ਤੋਂ ਮੋਟਾ ਕੱਪੜਾ ਪਾਉਣ ਦੀ? ਦੋਸਤੋ, ਅਸੀਂ ਤੁਹਾਨੂੰ ਲੈ ਆਏ ਹਾਂ ਜ਼ਿਲ੍ਹਾ ਸੰਗਰੂਰ ਦੇ ਸ਼ੇਰਪੁਰ ਕਸਬਾ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, L B S news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਜ਼ਿਲ੍ਹਾ ਸੰਗਰੂਰ ਦੇ ਸ਼ੇਰਪੁਰ ਕਸਬਾ ਦੇ ਵਿੱਚ ਲੈ ਕੇ ਆਇਆ, ਜਿੱਥੇ ਕਿ ਵਿਦੇਸ਼ੀ ਕੱਪੜਿਆਂ ਦਾ ਸ਼ੋਅਰੂਮ ਹੈ ਜਿਹੜਾ ਖੁੱਲ ਚੁੱਕਿਆ। ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ, ਇਹ ਸ਼ੋਅਰੂਮ ਦੇ ਵਿੱਚੋਂ ਤੁਹਾਨੂੰ ਹਰ ਤਰ੍ਹਾਂ ਦਾ, ਹਰ ਕੁਆਲਿਟੀ ਦਾ ਜਿਹੜਾ ਕੱਪੜਾ ਮਿਲੇਗਾ। ਤੁਹਾਨੂੰ ਬ੍ਰਾਂਡਡ ਕੱਪੜੇ, ਹਰ ਤਰ੍ਹਾਂ ਦੀ ਬ੍ਰਾਂਡਡ ਚੀਜ਼ ਇੱਥੋਂ ਤੁਹਾਨੂੰ ਮਿਲੇਗੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟਰੈਕ ਸੂਟ, ਲੋਅਰ ਸੂਟ, ਪਜਾਮਾ ਸੂਟ, ਕਿਸੇ ਵੀ ਤਰ੍ਹਾਂ ਦੀ ਕੋਈ ਜੈਕਟ ਵਗੈਰਾ ਕੁਝ ਵੀ ਲੈਣਾ ਚਾਹੁੰਦੇ ਹੋ, ਬਲੇਜ਼ਰ ਵਗੈਰਾ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਸ਼ੋਅਰੂਮ ਦੇ ਉਪ- ਵਿੱਚ ਜਾ ਕੇ ਮਿਲੇਗਾ। ਆਪਾਂ ਗੱਲਬਾਤ ਕਰਾਂਗੇ। ਤੁਸੀਂ ਪੜ੍ਹ ਸਕਦੇ ਹੋ, ਵਿਦੇਸ਼ੀ ਕੱਪੜਿਆਂ ਦਾ ਸ਼ੋਅਰੂਮ ਇਸ ਜ਼ਿਲ੍ਹਾ ਸੰਗਰੂਰ ਦੇ ਸ਼ੇਰਪੁਰ ਕਸਬਾ ਦੇ ਵਿੱਚ ਖੁੱਲ੍ਹ ਚੁੱਕਿਆ। ਮੈਂ ਸਾਰੇ ਦਰਸ਼ਕਾਂ ਨੂੰ ਪਹਿਲਾਂ ਐਡਰੈਸ ਸਮਝਾਉਣਾ ਚਾਹੁੰਦੀ ਹਾਂ। ਜਿਹੜਾ ਤੁਸੀਂ ਇਸ ਪਾਸਿਓਂ ਦੇਖ ਰਹੇ ਹੋ, ਇਹ ਧੂਰੀ ਤੋਂ ਜਿਹੜਾ ਰੋਡ ਆ ਰਿਹਾ ਗਾ ਤੇ ਇਸ ਪਾਸਿਓਂ ਜਿਹੜਾ ਇਹ ਬਰਨਾਲੇ ਸਾਈਡ ਤੋਂ ਜਿਹੜਾ ਰੋਡ ਆ ਰਿਹਾ ਗਾ। ਤੁਸੀਂ ਕਿਸੇ ਪਾਸਿਓਂ ਵੀ ਆਓਗੇ ਤਾਂ ਸੈਂਟਰ ਦੇ ਵਿੱਚ ਜਿਹੜਾ ਆ ਵਿਦੇਸ਼ੀ ਕੱਪੜਿਆਂ ਦਾ ਸ਼ੋਰੂਮ ਆ ਤੇ ਨੇੜੇ ਅ, ਪੈਟਰੋਲ ਪੰਪ ਆ। ਨਿਆਰਾ ਪੈਟਰੋਲ ਪੰਪ ਦੇ ਨਾਲ ਹੀ ਇਹ ਜਿਹੜਾ ਇਹ ਵਿਦੇਸ਼ੀ ਕੱਪੜਿਆਂ ਦਾ ਸ਼ੋਰੂਮ ਹੈ ਖੁੱਲਿਆ ਹੋਇਆਗਾ। ਆ ਤੁਸੀਂ ਦੇਖ ਸਕਦੇ ਹੋ ਕਿ ਸ਼ਾਲ ਨੇ ਜਿਹੜੇ ਕਸ਼ਮੀਰੀ ਤੋਂ ਤੁਸੀਂ ਲਓਗੇ ਤਾਂ ਤੁਹਾਨੂੰ ਪੰਦਰਾਂ ਪੰਦਰਾਂ ਸੌ ਦੇ ਜਿਹੜੇ ਸ਼ਾਲ ਵਗੈਰਾ ਉਹ ਦੇ ਕੇ ਜਾਂਦੇ, ਤੇ ਤੁਸੀਂ ਦੇਖ ਸਕਦੇ ਹੋ ਕਿ ਦੋ ਸੌ ਦੀ ਰੇਂਜ ਦੇ ਵਿੱਚ ਇੱਥੇ ਹਰ ਤਰ੍ਹਾਂ ਦਾ ਜਿਹੜਾ ਸ਼ਾਲ ਆ ਤੁਹਾਨੂੰ ਨਜ਼ਰ ਆ ਰਿਹਾ। ਕਿਸੇ ਵੀ ਕਲਰ ਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸ਼ਾਲ ਆ ਜਿਹੜਾ ਖਰੀਦ ਸਕਦੇ ਹੋ। ਤੇ ਇੱਥੇ ਨਵੇਂ ਸਾਲ ਦੀ ਆਫਰ ਹੈ ਜਿਹੜੀ, ਕਿਸੇ ਕਿਸੇ ਵੀ ਤਰ੍ਹਾਂ ਦੀ ਕੋਈ ਜੈਕਟ ਲਓਗੇ, ਕਲਰ ਅਲੱਗ-ਅਲੱਗ ਨੇ, ਬਹੁਤ ਸੋਹਣੀਆਂ ਜੈਕਟਾਂ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੈਕਟ ਅ, ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਵਿਦੇਸ਼ੀ ਕੱਪੜਿਆਂ ਦੇ ਸ਼ੋਰੂਮ ਤੋਂ ਮਿਲੇਗੀ। ਇੱਧਰ ਵੀ ਤੁਸੀਂ ਜੁੱਤੀਆਂ ਦੇਖ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਤੁਸੀਂ ਖਰੀਦਣਾ ਚਾਹੁੰਦੇ ਹੋ, ਤੁਹਾਨੂੰ ਵਿਦੇਸ਼ੀ ਕੱਪੜਿਆਂ ਦੇ ਸ਼ੋਰੂਮ ਤੇ ਮਿਲੂਗੀ। ਗੱਲਬਾਤ ਕਰਾਂਗੇ, ਕਸਟਮਰ ਵੀ ਪਹੁੰਚੇ ਹੋਏ ਨੇ। ਦੂਰੋਂ ਦੂਰੋਂ ਇੱਥੇ ਜਿਹੜੇ ਕਸਟਮਰ ਪਹੁੰਚਦੇ ਨੇ, ਅ, ਸਾਰਾ ਸਮਾਨ ਜਿਹੜਾ ਇੱਥੋਂ ਲੈ ਕੇ ਜਾਂਦੇ ਨੇ। ਬੱਚਿਆਂ ਦੇ ਕੱਪੜੇ ਲਾ ਲਓ। ਸ਼ੋਰੂਮ ਦੇ ਅੰਦਰ ਪਹੁੰਚੇ ਹੋਏ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਸਟਮਰ ਵੀ ਪਹੁੰਚੇ ਹੋਏ ਨੇ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਅਸੀਂ ਮੈਮ ਆਏ ਹਾਂ ਰੁੜਕੇ ਤੋਂ।
ਰੁੜਕੇ ਤੋਂ, ਇੰਨੀ ਦੂਰੋਂ ਆਏ ਹੋ?
ਹਾਂਜੀ ਮੈਮ, ਅਸੀਂ ਸਾਡੇ ਪਹਿਲਾਂ ਵੀ ਰਿਸ਼ਤੇਦਾਰ ਆ ਰਹੇ ਨੇ, ਕਾਫੀ ਉਹਨਾਂ ਨੂੰ ਵਧੀਆ ਲੱਗਿਆ, ਕੱਪੜਾ ਵੀ ਕਾਫੀ ਵਧੀਆ, ਕੁਆਲਿਟੀ ਵਾਈਜ਼ ਵੀ ਵਧੀਆ।
ਤੇ ਤੁਸੀਂ ਅੱਜ ਕੀ ਖਰੀਦਿਆ?
ਅਤੇ ਮੈਮ, ਅਸੀਂ ਸਰਦੀ ਲਈ ਜੈਕਟ ਵਗੈਰਾ ਲੈ ਕੇ ਗਏ ਹਾਂ ਬੱਚਿਆਂ ਲਈ।
ਕਿੰਨੀਆਂ ਕੁ ਖਰੀਦੀਆਂ?
ਮੈਮ, ਅਸੀਂ ਚਾਰ ਪੰਜ ਖਰੀਦ ਚੁੱਕੇ ਹਾਂ ਜੀ, ਹਜੇ ਹੋਰ ਵੀ ਦੇਖ ਰਹੇ ਹਾਂ, ਕਾਫੀ ਵਧੀਆ ਲੱਗ ਰਿਹਾ।
ਤੁਹਾਨੂੰ ਪ ਤੁਹਾਨੂੰ ਪਤਾ ਕਿ ਦੋ ਸੌ ਦੇ ਵਿੱਚ ਜੈਕਟ ਮਿਲ ਰਹੀ ਹੈ, ਚੱਕ ਲਓ ਹਨਾ। ਤੇ ਇੰਨਾ ਸਸਤਾ ਕਿਵੇਂ ਤੁਹਾਨੂੰ ਵਧੀਆ ਲੱਗ ਰਹੀ ਹੈ ਆਈਟਮ?
ਹਾਂਜੀ ਹਾਂਜੀ ਮੈਮ। ਨਹੀਂ ਨਹੀਂ, ਸਟਾਫ ਸਟਾਫ ਬਹੁਤ ਵਧੀਆ, ਕੁਆਲਿਟੀ ਵਾਈਜ਼ ਵਧੀਆ, ਸਟਾਫ ਕਾਫੀ ਵਧੀਆ ਅਤੇ ਰੇਟ ਵੀ ਬਹੁਤ ਮਤਲਬ ਜਿਹੜਾ ਆਪਾਂ ਮਾਰਕੀਟ ਵਿੱਚ ਕਾਫੀ ਲੈਂਦੇ ਹਾਂ, ਉਹਦੇ ਨਾਲੋਂ ਰੇਟ ਕਾਫੀ ਘੱਟ ਆ।
ਤੁਹਾਨੂੰ ਦੇਖੀ ਤਾਂ? ਅੱਛਾ, ਤੁਸੀਂ ਮੈਨੂੰ ਇਹ ਦੱਸੋ, ਜਦੋਂ ਘਰ ਬੈਠੀਆਂ ਹੁੰਦੀਆਂ ਹੋ ਹਨਾ, ਕਾਫੀ ਹੋਰ ਵੀ ਆ ਆ ਜਾਂਦੀਆਂ ਹਨਾ ਲੇਡੀਜ਼ ਆਂਢੀਆਂ ਗੁਆਂਢੀਆਂ ਦੀਆਂ, ਜਾਂ ਤੁਹਾਨੂੰ ਫੋਨ ਵੀ ਆਉਂਦੇ ਹੋਣਗੇ, ਤੁਸੀਂ ਐ ਤਾਂ ਨਹੀਂ ਕਹਿੰਦੇ ਨਹੀਂ ਉੱਥੇ ਸੇਲ ਲੱਗੀ ਹੋਈ ਆ, ਦੋ ਸੌ ਤੋਂ ਤੁਸੀਂ ਕੱਪੜੇ ਮਿਲਦੇ ਨੇ, ਸੌ ਸੌ ਦੇ ਪਜਾਮੇ, ਤੁਸੀਂ ਤਾਂ ਨਹੀਂ ਕਹਿੰਦੇ ਐ?
ਹਾਂਜੀ ਹਾਂਜੀ ਸਾਡੇ ਰਿਸ਼ਤੇਦਾਰ ਜੀ ਪਹਿਲਾਂ ਆਏ ਸੀ, ਅਸੀਂ ਵੀ ਉਹਨਾਂ ਤੋਂ ਪਤਾ ਕਰਕੇ ਆਏ ਹਾਂ, ਠੀਕ ਹੈ।
ਹੂੰ, ਉਹਨਾਂ ਨੇ ਤੁਹਾਨੂੰ ਐਂ ਦੱਸਿਆ ਸੀ?
ਹਾਂਜੀ ਹਾਂਜੀ, ਉਹ ਕਹਿੰਦੇ ਵੀ ਬਹੁਤ ਵਧੀਆ ਕੁਆਲਿਟੀ ਆ, ਜਾ ਕੇ ਇੱਕ ਵਾਰੀ ਦੇਖੋ, ਤਾਂ ਹੀ ਅਸੀਂ ਇੰਨੀ ਦੂਰੋਂ ਆਏ ਹਾਂ।
ਹੂੰ,
ਹਾਂਜੀ।
ਅੱਛਾ, ਠੀਕ ਆ ਜੀ। ਹੋਰ ਵੀ ਕਸਟਮਰ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਅਸੀਂ ਪਿੰਡ ਰੁੜਕਾ ਜੀ, ਮਲੇਰਕੋਟਲੇ ਦੇ ਨੇੜੇ।
ਅੱਛਾ, ਤੁਸੀਂ ਵੀ ਮੈਨੂੰ ਲੱਗਦਾ ਇਕੱਠੇ ਸਹੇਲੀਆਂ ਸਹੇਲੀਆਂ ਆਈ ਹੋ।
ਹਾਂਜੀ, ਇਹ ਮੇਰੀ ਫਰੈਂਡ ਆ। ਅਸੀਂ ਸਵੇਰੇ ਬੈਠੀਆਂ ਗੱਲਾਂ ਕਰ ਰਹੀਆਂ ਸੀਗੀਆਂ ਇਹ ਸ਼ੋਪ ਦੀਆਂ, ਤੇ ਕਹਿੰਦੀ ਮੈਂ ਬੱਚਿਆਂ ਦੇ ਕੱਪੜੇ ਲੈਣੇ ਆ।
ਹੂੰ,
ਅਸੀਂ ਕਿ ਮੈਂ ਕਿਹਾ ਵੀ ਚੱਲ ਉੱਥੇ ਲੱਗੀ ਆ ਸ਼ੇਰਪੁਰ ਸੇਲ, ਤਾਂ ਕਰਕੇ ਅਸੀਂ ਇਹਨਾਂ ਨੂੰ ਲੈ ਕੇ।
ਬੜੀਆਂ ਟੋਕਰੀਆਂ ਸ਼ੋਕਰੀਆਂ ਭਰੀਆਂ, ਕੀ ਗੱਲ?
ਹਾਂਜੀ, ਅਸੀਂ ਸਾਰੇ ਬੱਚਿਆਂ ਦੀ ਸ਼ੋਪਿੰਗ ਇੱਥੋਂ ਹੀ ਕਰੀ। ਅਸੀਂ ਪਹਿਲਾਂ ਵੀ ਤਿੰਨ ਚਾਰ ਗੇੜੇ ਲਾ ਚੁੱਕੇ ਆ, ਤੇ ਮੈਂ ਇਹਨਾਂ ਨੂੰ ਦੱਸਿਆ ਸੀਗਾ, ਇਹ ਕਹਿੰਦੇ ਚੱਲ ਆਪਾਂ ਅੱਜ ਉੱਥੇ ਹੀ ਚੱਲ ਕੇ ਆਉਂਦੇ ਹਾਂ।
ਹੂੰ,
ਫਿਰ ਸਾਡੇ ਰਿਸ਼ਤੇਦਾਰ ਬਹੁਤ ਆਏ ਆ, ਸਾਰੇ ਬੱਚਿਆਂ ਦੀ ਸ਼ੋਪਿੰਗ ਇੱਥੋਂ ਹੀ ਕਰੀ ਅਸੀਂ ਨੇ।
ਕਿਵੇਂ ਦਾ ਲੱਗ ਰਿਹਾ ਕੱਪੜਾ ਇੱਥੋਂ ਦਾ?
ਬਹੁਤ ਵਧੀਆ ਕੱਪੜੇ ਬਹੁਤ ਰੇਟ ਨਾਲ ਦੇ ਰਹੇ ਹੈਗੇ ਵੀਰੇ, ਬਹੁਤ ਜ਼ਿਆਦਾ ਵਧੀਆ ਵਿਦੇਸ਼ੀ ਕੱਪੜੇ ਮਿਲ ਰਹੇ ਹੈਗੇ, ਤੇ ਆਪਣੇ ਬੱਚਿਆਂ ਦੇ ਸ਼ੌਂਕ ਪੂਰੇ ਕਰ ਸਕਦੇ ਹਾਂ ਆਪਾਂ ਇੱਥੋਂ ਆਪਣੇ ਬੱਚਿਆਂ ਦੇ ਪਵਾ ਕੇ ਜਿਹੜੀ ਚੀਜ਼।
ਹੂੰ ਹੂੰ, ਠੀਕ ਆ। ਮਤਲਬ ਵੀ ਜਿਵੇਂ ਦਾ ਬੱਚਾ ਕੋਈ ਵੀ ਅਹ, ਕਹਿ ਲਈਏ ਕੱਪੜਾ ਚਾਹੀਦਾ, ਜੇ ਆਪਾਂ ਮਹਿੰਗੇ ਨਹੀਂ ਖਰੀਦ ਸਕਦੇ, ਜ਼ਿਆਦਾ ਮਹਿੰਗੇ, ਤਾਂ ਇੱਥੋਂ ਵਧੀਆ ਕੁਆਲਿਟੀ ਵਾਲੇ ਘੱਟ ਰੇਟਾਂ ਤੇ ਮਿਲਦੇ ਆ।
ਹਾਂਜੀ ਹਾਂ, ਆਪਾਂ ਇੱਥੋਂ ਹਜ਼ਾਰ ਦੋ ਹਜ਼ਾਰ ਦੇ ਵਿੱਚ ਆਪਣੇ ਸਾਰੇ ਬੱਚਿਆਂ ਨੂੰ ਵਧੀਆ ਵੈਰਾਈਟੀ ਪਵਾ ਸਕਦੇ ਹਾਂ, ਜਿਹੜੀ ਕਿ ਆਪਾਂ ਆਮ ਬਾਜ਼ਾਰਾਂ ਵਿੱਚੋਂ ਨਹੀਂ ਖਰੀਦ ਸਕਦੇ, ਬਹੁਤ ਜ਼ਿਆਦਾ ਰੇਟ ਹੁੰਦੇ ਹੈਗੇ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ। ਹੋਰ ਵੀ ਕਸਟਮਰ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਅ, ਠੀਕ ਹੋ?
ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਵਧੀਆ ਜੀ।
ਕਿੱਥੋਂ ਆਏ ਹੋ?
ਘਨੌਰੀ ਕਲਾਂ ਤੋਂ ਭੈਣ ਜੀ।
ਘਨੌਰੀ ਕਲਾਂ ਤੋਂ। ਕਿਵੇਂ ਲੱਗ ਰਿਹਾ ਇੱਥੋਂ ਕੱਪੜੇ ਖਰੀਦਣ ਆਏ ਹੋ?
ਹਾਂਜੀ, ਬੈਸਟ ਜੀ। ਅਸੀਂ ਕਈ ਵਾਰੀ ਆ ਚੁੱਕੇ ਹਾਂ ਜੀ ਇੱਥੋਂ, ਕੱਪੜੇ ਵੀ ਖਰੀਦ ਚੁੱਕੇ ਹਾਂ ਜੀ, ਅਤੇ ਐਂ ਆ ਵੀਰਾਂ ਦਾ ਰੇਟ ਵਧੀਆ ਜੀ।
ਹੂੰ ਹੂੰ, ਕਿ ਇੰਨੇ ਮਹਿੰਗੇ ਮਹਿੰਗੇ ਕੱਪੜੇ ਘੱਟ ਰੇਟਾਂ ਤੇ ਮਿਲ ਰਹੇ ਨੇ, ਕਿਵੇਂ ਦਾ ਲੱਗਦਾ ਤੁਹਾਨੂੰ?
ਰੇ ਹਾਂਜੀ ਹਾਂਜੀ, ਸਹੀ ਹੈ ਜੀ। ਅਤੇ ਇੰਨੇ ਸਸਤੇ ਕਿਤੋਂ ਮਿਲਦੇ ਨਹੀਂ ਹੈ ਨਹੀਂ।
ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਜਿਹੜੇ ਵੀਡੀਓ ਦੇਖ ਰਹੇ ਦਰਸ਼ਕਾਂ ਨੂੰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਵੀਰ ਜੀ, ਸਾਰਿਆਂ ਨੂੰ ਅਸੀਂ ਇੱਕ ਗੱਲ ਕਹਿੰਦੇ ਆ ਵੀ ਕਾਤਰੋਂ ਆਓ ਜੀ, ਕਾਤਰੋਂ ਤੋਂ ਕੱਪੜਾ ਲੈ ਕੇ ਜਾਓ, ਠੀਕ ਆ, ਸਾਰਿਆਂ ਨੂੰ ਸਸਤਾ ਮਿਲਦਾ ਹੈ ਜੀ।
ਹੂੰ ਜੀ।
ਉਰੇ ਆਹ ਦੇਖੋ, ਆਹ ਨਹੀਂ ਇੰਨੇ ਦਾ ਕੱਪੜਾ ਕੋਈ ਹੈ ਨਹੀਂ ਜੀ।
ਹੂੰ
ਆਹ ਜਿਹੜੀ ਆਪਾਂ ਵੈਰਾਈਟੀ ਦੇਖਦੇ ਆਂਗੇ, ਨਹੀਂ ਨਹੀਂ, ਇਹਨਾਂ ਨੇ ਲਾਇਆ ਜੀ ਦੋ ਸੌ ਰੁਪਏ ਦਾ।
ਹੂੰ, ਇਹ ਕਿੰਨੇ ਦਾ ਲਾਇਆ ਇਹਨਾਂ ਨੇ? ਠੀਕ ਹੈ, ਓਕੇ
ਠੀਕ ਹੈ ਜੀ, ਦੋ ਸੌ ਰੁਪਏ ਦਾ ਨਹੀਂ ਕਿਤੋਂ ਨਹੀਂ ਮਿਲਦੀ ਆਹ ਹੂਡੀ, ਠੀਕ ਹੈ ਜੀ, ਕਿਤੋਂ ਨਹੀਂ ਮਿਲਦੀ ਹੈਗੀ।
ਜੀ, ਬਿਲਕੁਲ।
ਲੇਡੀਜ਼ ਆ, ਜੈਂਟਸ ਆ, ਕੁਛ ਮਰਜ਼ੀ ਹੈ ਜੀ। ਆਪਾਂ ਨੂੰ ਕਦੋਂ ਇਹੋ ਜਿਹੀ ਕਿਤੋਂ ਵੀ ਨਹੀਂ ਮਿਲੂਗੀ, ਕਿਤੋਂ ਵੀ ਨਹੀਂ ਮਿਲੂਗੀ।
ਹੂੰ, ਬਹੁਤ ਬਹੁਤ ਧੰਨਵਾਦ ਜੀ।
ਕਦੋਂ ਮਰਜ਼ੀ ਆਪਾਂ ਆ ਕੇ ਦੇਖ ਸਕਦੇ ਹਾਂ ਜੀ।
ਵੀਰ ਜੀ ਸਾਡੇ ਨਾਲ ਮੌਜੂਦ ਨੇ ਓਨਰ ਸਾਹਿਬ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਸਾਡੇ ਚੈਨਲ ਤੇ ਸਵਾਗਤ ਕਰਦੀ ਹਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਇੰਨੇ ਵਧੀਆ ਵਧੀਆ ਮਹਿੰਗੇ ਕੱਪੜੇ ਆ, ਤੁਸੀਂ ਘੱਟ ਰੇਟਾਂ ਤੇ ਦੋ ਦੋ ਸੌ ਦੇ ਕਿਵੇਂ ਦੇਈ ਜਾਂਦੇ ਹੋ? ਕੀ ਗੱਲ, ਗਾਹਕ ਨੂੰ ਬੁਲਾਉਣ ਵਾਲਾ ਉਹ ਤਾਂ ਨਹੀਂ ਸਿਸਟਮ?
ਨਹੀਂ ਨਹੀਂ, ਸਾਰੇ ਚੀਜ਼ ਜਿਹੜੀ ਤੁਹਾਡੀ ਰੀਅਲ ਆ, ਸਾਰੇ ਵੀਡੀਓ ਦੇ ਵਿੱਚ ਤੁਸੀਂ ਅਪਡੇਟ ਕਰ ਰਹੇ ਹੋਗੇ, ਜਿਹੜੀ ਕਹਾਂਗੇ ਚੀਜ਼ ਉਹੀ ਦਵਾਂਗੇ ਕਸਟਮਰ ਨੂੰ।
ਹੂੰ ਹੂੰ ਹੂੰ, ਨਹੀਂ ਜਿਵੇਂ ਇਹ ਲੌਂਗ ਕੋਟ ਹੈ, ਬਲੇਜ਼ਰ ਆ ਹਨਾ, ਤੇ ਇਹ ਤੁਸੀਂ ਇੰਨਾ ਮਹਿੰਗਾ, ਇੱਕ ਇੰਨਾ ਮਹਿੰਗਾ ਕੋਟ ਤੇ ਤੁਸੀਂ ਸਸਤਾ ਜਾਂ ਕਿਉਂ ਦੇਈ ਜਾਂਦੇ?
ਹਾਂਜੀ ਹਾਂਜੀ।
ਕਿੰਨੇ ਦਾ ਇਹ?
ਇਹ ਤਾਂ ਤੁਸੀਂ ਬਾਅਦ ਚ ਦੇਖੋ, ਪਹਿਲਾਂ ਦੀ ਕੁਆਲਿਟੀ, ਕਲਰ ਤੇ ਸਾਈਜ਼ ਦੇਖੋ ਪਹਿਲਾਂ ਤੁਸੀਂ।
ਹੂੰ ਮੈਂ ਤਾਂ ਹੀ ਪੁੱਛਿਆ ਮੈਂ ਤਾਂ ਹੀ ਪੁੱਛਿਆ ਵੀ ਇੰਨਾ ਮੋਟਾ ਕੱਪੜਾ ਹੈ।
ਰੇਟ ਵੀ ਤੁਹਾਨੂੰ ਦੱਸਾਂਗੇ ਨਾਲ ਦੀ ਨਾਲ, ਤੁਹਾਨੂੰ ਰੇਟ ਵੀ ਦੱਸੀ ਚੱਲਾਂਗੇ ਸਾਰੇ ਕੱਪੜਿਆਂ ਦੇ। ਤੁਸੀਂ ਇਮੇਜਿਨ ਕਰਕੇ ਦੱਸੋ ਵੀ ਕਿਸ ਰੇਟ ਤੱਕ ਹੋਊਗਾ ਇਹ,
ਮੈਨੂੰ ਤਾਂ ਲੱਗਦਾ ਵੀ ਪੰਦਰਾਂ ਸੌ ਤੋਂ ਪਲੱਸ ਹੋਊਗਾ।
ਕਿਉਂਕਿ ਹੁਣ ਤੱਕ ਤੁਸੀਂ ਹਰ ਕੱਪੜੇ ਦੇ ਸ਼ੋਰੂਮ 'ਚ ਜਾ ਕੇ ਤਕਰੀਬਨ ਵੀਡੀਓ ਬਣਾਉਂਦੇ ਰਹਿੰਦੇ ਹੋਵੋਗੇ, ਤੁਹਾਨੂੰ ਹਰੇਕ ਦੀ ਕੁਆਲਿਟੀ ਦਾ ਪਤਾ।
ਹੂੰ ਪੰਦਰਾਂ ਸੌ ਤੋਂ ਪਲੱਸ ਲੱਗਦਾ।
ਅਸੀਂ ਇਹ ਤਿੰਨ ਸੌ ਦਾ ਜਾਂ ਚਾਰ ਸੌ ਦਾ ਇੱਥੇ ਦੇ ਰਹੇ ਹਾਂ,
ਵਾਹ ਜੀ ਵਾਹ! ਕਹਿੰਦੇ ਪੰਦਰਾਂ ਸੌ ਤੋਂ ਪਲੱਸ ਜਿਹੜੇ ਬਲੇਜ਼ਰ ਨੇ ਲੌਂਗ ਵਾਲੇ, ਉਹ ਕਹਿੰਦੇ ਤਿੰਨ ਸੌ ਦੀ ਰੇਂਜ ਦੇ ਵਿੱਚ ਅਸੀਂ ਤੁਹਾਨੂੰ ਦੇ ਦੇ ਰਹੇ ਹਾਂ।
ਉਹ ਵੀ ਇੰਪੋਰਟਡ ਨੇ ਸਾਰੇ ਸਾਰੇ, ਇਹਦੇ ਉੱਤੇ ਕੋਈ ਬੋਰ ਨਹੀਂ ਹੁੰਦਾ, ਪੂਰੀ ਹੈਵੀ ਕੁਆਲਿਟੀ ਦੀ ਬਣੀ ਹੋਈ ਚੀਜ਼ ਹੈ।
ਹੂੰ
ਇਹਨੂੰ ਪਾਰਟੀ ਵੇਅਰ ਤੇ ਤੁਸੀਂ ਪਾ ਸਕਦੇ ਹੋ, ਇਦਾਂ ਦੀਆਂ ਵੈਰਾਈਟੀਆਂ ਨੇ ਸਾਡੇ ਕੋਲ।
ਅੱਛਾ, ਦੇਖ ਲਓ ਤਿੰਨ। ਵੀਰੇ, ਜਿੱਦਾਂ ਇਹ ਵਾਲੀ ਲੋਅਰ ਪਈ ਆ, ਇਹ ਕੀ ਕਿਵੇਂ ਆ?
ਇਹ ਹੈਗੀ ਜੀ ਲੋਅਰ ਐਕਸਪੋਰਟ ਦੀ ਹੈ ਵੀ ਸਾਡੇ ਕੋਲ ਹੈਵੀ ਬ੍ਰਾਂਡ ਦੇ ਵਿੱਚ ਹੈਗੀ ਪੂਰੀ, ਅੰਦਰ ਇਹਦੇ ਵੂਲਨ ਕੱਪੜਾ ਲੱਗਿਆ ਹੋਇਆ ਜੇ।
ਹੂੰ ਅੱਛਾ ਵੀਰੇ, ਹਾਂ, ਜਿਹੜੇ ਸਾਰੇ ਕੱਪੜਿਆਂ ਦੇ ਉਹਨਾਂ ਦੇ ਅੰਦਰ ਵੂਲਨ ਦਾ ਕੱਪੜਾ ਜ਼ਰੂਰ ਲੱਗਿਆ ਹੋਇਆ। ਮੈਂ ਬਹੁਤ
ਬਿਲਕੁਲ ਜੀ ਬਿਲਕੁਲ, ਕਿਉਂਕਿ ਸਟਾਫ ਜਿਹੜਾ ਸਰਦੀ ਦੇ ਵਿੱਚ ਹੀ ਪਾਇਆ ਜਾਂਦਾ, ਇਸ ਕਰਕੇ ਇਹਨੂੰ ਇੰਪੋਰਟਡ ਮੰਨਿਆ ਜਾਂਦਾ।
ਹੂੰ
ਹਰੇਕ ਜਿਹੜਾ ਕਸਟਮਰ ਲੈਂਦਾ ਉਹ ਪਹਿਲਾਂ ਸੋਚ ਕੇ ਲੈਂਦੇ ਇਹਦੇ ਅੰਦਰ ਗਰਮ ਕੱਪੜਾ ਹੈ ਜਾਂ ਨਹੀਂ।
ਹੂੰ ਹੂੰ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਵਧੀਆ ਕੁਆਲਿਟੀ ਵਾਲੇ ਆ ਇਹ।
ਇਹਦੇ ਪਿੱਛੇ ਇੱਕ ਸਭ ਤੋਂ ਵੱਡੀ ਹੋਰ ਹੈਗੀ, ਬੈਕ ਤੇ ਪਾਕਟ ਵੀ ਦਿੱਤੀ ਹੈ, ਜਿਸ ਤਰ੍ਹਾਂ ਪਰਸ ਵਗੈਰਾ ਜਾਂ ਆਪਾਂ ਰੱਖ ਸਕਦੇ ਇਹਦੇ ਅੰਦਰ।
ਹੂੰ
ਜਿਹਦੀ ਰੇਂਜ ਦੀ ਗੱਲ ਕਰੀਏ, ਰੇਂਜ ਸਾਰੀ ਇਹ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਸਾਡੇ ਕੋਲ ਹੈ ਜੀ।
ਓਕੇ,
ਬਾਜ਼ਾਰ ਦੇ ਵਿੱਚ ਪੰਜ ਸੌ ਤੋਂ ਉੱਪਰ ਉੱਪਰ ਜਾਂ ਛੇ ਸੌ ਤੋਂ ਉੱਪਰ ਮਿਲੂਗੀ ਤੁਹਾਨੂੰ, ਸਾਡੇ ਕੋਲ ਸਾਢੇ ਤਿੰਨ ਸੌ ਦੇ ਵਿਦੇਸ਼ੀ ਸ਼ੋਰੂਮ ਤੇ।
ਹੂੰ ਸਾਢੇ ਤਿੰਨ ਸੌ ਦੀ ਆ ਦੇਸੀ ਸ਼ੋਰੂਮ ਤੇ, ਜੇ ਤੁਸੀਂ ਲੈ ਕੇ ਜਾਣਾ ਤਾਂ ਲੈ ਸਕਦੇ ਹੋ।
ਉਸ ਤੋਂ ਬਾਅਦ ਹਾਂਜੀ ਹਾਂਜੀ, ਇਹ ਪਿੰਕ ਤੇ ਚਲੋ ਇਹ ਲੇਡੀਜ਼ ਬਲੇਜ਼ਰ ਹੈ ਜੀ, ਪਾਰਟੀ ਵੇਅਰ ਬਲੇਜ਼ਰ ਹੈਗਾ।
ਜਿੱਦਾਂ ਇਹ ਪਿੰਕ ਵਾਲਾ ਪਿਆ ਵੀਰੇ। ਹੂੰ ਹੂੰ ਪਿੰਕ ਕਲਰ ਤੁਹਾਨੂੰ ਪਤਾ ਵੀ ਲੇਡੀਜ਼ ਨੂੰ ਬਹੁਤ ਪਸੰਦ ਹੈ।
ਇਹ ਵੀ ਬ੍ਰਾਂਡ ਆ ਸਰ, ਫੋਰਨ ਦਾ ਬ੍ਰਾਂਡ ਨੇ। ਸਾਡੇ ਕੋਲ ਸਾਰੇ ਆਰਟੀਕਲ ਐਕਸਪੋਰਟ ਦੇ ਨੇ।
ਹੂੰ
ਜੇ ਇਹਨਾਂ ਦੀ ਰੇਂਜ ਦੀ ਗੱਲ ਕਰੀਏ, ਮੰਨ ਕੇ ਚੱਲੋ ਇਹ ਚਾਰ ਸੌ ਤਿੰਨ ਸੌ ਦੀ ਰੇਂਜ 'ਚ ਤੁਹਾਨੂੰ ਅਵੇਲੇਬਲ ਮਿਲ ਜਾਣਗੇ ਇੱਥੇ ਸਾਡੇ ਕੋਲ ਵਿਦੇਸ਼ੀ ਸ਼ੋਰੂਮ ਤੇ।
ਇੰਨਾ ਮੋਟਾ ਵੀਰੇ ਲੌਂਗ ਤੇ ਤੁਹਾਨੂੰ ਤੁਸੀਂ ਕਿਵੇਂ ਦੇਈ ਜਾਂਦੇ ਹੋ ਤਿੰਨ ਸੌ ਸਾਢੇ ਤਿੰਨ ਸੌ ਦੀ ਰੇਂਜ ਦੇ ਵਿੱਚ ਹੈ?
ਬਸ ਇਹ ਤਾਂ ਕਮਾਲ ਹੀ ਜੀ, ਇਹ ਤਾਂ ਸਾਨੂੰ ਵੀ ਨਹੀਂ ਪਤਾ ਕਿਵੇਂ ਦੇਈ ਜਾਂਦੇ। ਕਸਟਮਰ ਸਾਡੇ ਕੋਲ ਬਹੁਤ ਆਉਂਦੇ ਨੇ, ਬਾਰ-ਬਾਰ ਡਿਮਾਂਡ ਕਰਦੇ ਨੇ ਸਾਡੇ ਕੋਲ ਇਸ ਚੀਜ਼ਾਂ ਦੀ ਆ ਕੇ।
ਹੂੰ ਮੈਂ ਤਾਂ ਮੈਨੂੰ ਤਾਂ ਹੈਰਾਨ ਹੀ ਇਸ ਗੱਲ ਤੇ ਲੱਗਿਆ ਹੋਇਆ ਵੀ ਇੰਨੇ ਵਧੀਆ ਕੱਪੜੇ, ਇੰਨੇ ਮਹਿੰਗੇ ਤੇ ਮੋਟੇ-ਮੋਟੇ ਕੱਪੜੇ ਤੁਸੀਂ।
ਸਾਡੇ ਕੋਲ ਪੂਰੀਆਂ ਨਹੀਂ ਹੋ ਰਹੇ ਆਰਟੀਕਲ। ਸਾਡੇ ਰੇਟ ਸੁਣ ਕੇ ਲੋਕ ਦੂਰੋਂ ਦੂਰੋਂ ਆ ਰਹੇ ਨੇ ਇਸ ਚੀਜ਼ ਤੇ।
ਹਾਂ, ਤੇ ਹੋਰ ਵੀ ਵੀਰੇ ਉਧਰ ਬਲੇਜ਼ਰ ਜਿਹੜੇ ਲੌਂਗ ਵਾਲੇ ਪਏ ਨੇ ਤੇ ਬਹੁਤ ਸਾਰਾ ਸਮਾਨ ਆ।
ਹਾਂਜੀ ਹਾਂਜੀ,
ਦਰਸ਼ਕੋ, ਤੁਸੀਂ ਇੱਥੇ ਆ ਕੇ ਦੇਖੋਗੇ ਤੁਹਾਨੂੰ ਹਰ ਤਰ੍ਹਾਂ ਦਾ ਜਿਹੜਾ ਕੱਪੜਾ ਤੁਹਾਨੂੰ ਇੱਥੇ ਮਿਲੂਗਾ। ਕਿਸੇ ਵੀ ਤਰ੍ਹਾਂ ਦੇ ਕੋਈ ਵੀ ਦਰਸ਼ਕ ਨਾਰਾਜ਼ ਹੋ ਕੇ ਨਹੀਂ ਜਾਊਗਾ।
ਸਭ ਤੋਂ ਵੱਡੀ ਗੱਲ ਆ, ਹਰੇਕ ਚੁਆਇਸ ਦਾ ਕਲਰ ਮਿਲ ਜੂ ਤੁਹਾਨੂੰ ਆਪਣੇ ਕੋਲ, ਹਰ ਚੁਆਇਸ ਦਾ ਕਲਰ ਮਿਲੂਗਾ।
ਹੂੰ ਹਾਂ, ਜਿਹੜੀ ਵੀ ਦਰਸ਼ਕ ਦੀ ਕਿਸੇ ਦੀ ਵੀ ਚੋਇਸ ਹੋਊਗੀ, ਉਹ ਚੋਇਸ ਦਾ ਕਲਰ ਵੀ ਮਿਲੂਗਾ ਤੁਹਾਨੂੰ।
ਦੇਖੋ ਇਸ ਤਰ੍ਹਾਂ ਦੇ ਪਏ ਨੇਗੇ ਗਰਲਸ ਦੇ, ਦੇਖੋ ਕੱਪੜੇ ਬਹੁਤ ਸ਼ਾਈਨਿੰਗ ਦੇ ਵਿੱਚ ਨੇ, ਪਾਰਟੀ ਵੇਅਰ ਨੇ ਸਾਰੇ। ਇਸ ਤਰ੍ਹਾਂ ਨਹੀਂ ਕਿ ਹੁਣ ਜਿਸ ਤਰ੍ਹਾਂ ਮੈਰਿਜਾਂ ਚੱਲ ਰਹੀਆਂ ਨੇ, ਲੋਕ ਇੱਥੋਂ ਸਾਡੇ ਸ਼ਾਪਿੰਗ ਕਰਨ ਆਉਂਦੇ ਨੇ ਸਪੈਸ਼ਲ।
ਹੂੰ ਹਾਂ, ਬਿਲਕੁਲ ਬਿਲਕੁਲ।
ਜਿਸ ਤਰ੍ਹਾਂ ਆ ਗਏ ਜੀ ਹੁੱਡੀ ਟਾਈਪ ਚ ਆ ਗਏ, ਜਿਸ ਤਰ੍ਹਾਂ ਅੱਜ ਕੱਲ੍ਹ ਗਰਲਸ ਪਿੰਕ ਕਲਰ ਵਗੈਰਾ ਜ਼ਿਆਦਾ ਹੀ ਲਾਈਕ ਕਰਦੀਆਂ ਨੇ, ਉਸ ਤਰ੍ਹਾਂ ਦੇ ਜਿੱਪਰ ਕਲਰ, ਸਾਰੇ ਤਰ੍ਹਾਂ ਦੀ ਵੈਰਾਈਟੀ ਆ।
ਹੂੰ ਹੂੰ
ਵੈਰਾਈਟੀ ਬਹੁਤ ਜ਼ਿਆਦਾ ਹੈਗੀ, ਜੇ ਤੁਹਾਨੂੰ ਪੂਰੀ ਵੀਡੀਓ 'ਚ ਦਿਖਾਉਣ ਲੱਗੇ ਤਾਂ ਕਾਫੀ ਟਾਈਮ ਲੱਗ ਜੂਗਾ, ਪਰ ਤੁਹਾਨੂੰ ਜਿਹੜੇ ਥੋੜ੍ਹੇ ਥੋੜ੍ਹੇ ਜਿਹੇ ਕਰਕੇ ਆਰਟੀਕਲ ਦਿਖਾ ਰਹੇ ਹਾਂਗੇ ਇਸ ਤਰ੍ਹਾਂ ਦੇ ਸਾਰੇ।
ਹਾਂਜੀ,
ਵੂਲਨ ਕੋਟੀ ਆ ਗਈ, ਜਿਸ ਤਰ੍ਹਾਂ ਗਰਮ ਕੋਟੀ ਆ ਗਈ।
ਦੇਖ ਸਕਦੇ ਹੋ ਤੁਸੀਂ ਦਰਸ਼ਕੋ, ਤੁਹਾਡੀ ਚੋਇਸ ਦੇ ਕਲਰ, ਜਿੱਦਾਂ ਦੀ ਚੋਇਸ ਦੇ ਕਲਰ ਦਰਸ਼ਕ ਪਾਉਣਾ ਚਾਹਣਗੇ ਉਦਾਂ ਦਾ ਹੀ ਉਹਨਾਂ ਨੂੰ ਕਲਰ ਆ ਜਿਹੜਾ ਮਿਲੂਗਾ।
ਬਿਲਕੁਲ ਜੀ ਬਿਲਕੁਲ।
ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਹਰ ਤਰ੍ਹਾਂ ਦਾ, ਜਿੱਦਾਂ ਕਿ ਅੱਜ ਅੱਜ ਕੱਲ੍ਹ ਗਰਲਸ ਬਹੁਤ ਤਰ੍ਹਾਂ ਦਾ ਜਿਹੜਾ ਟੌਪ ਵਗੈਰਾ ਪਸੰਦ ਕਰਦੀਆਂ ਨੇ ਪਾਉਣ ਨੂੰ, ਜੈਕਟਾਂ, ਉਹਨਾਂ ਨੂੰ ਹਰ ਤਰ੍ਹਾਂ ਦਾ ਲੌਂਗ ਤੋਂ ਲੌਂਗ, ਸ਼ਾਰਟ ਤੋਂ ਸ਼ਾਰਟ, ਹਰ ਤਰ੍ਹਾਂ ਦਾ ਜਿਹੜਾ ਉਹਨਾਂ ਨੂੰ ਸਮਾਨ ਮਿਲੂਗਾ। ਤੁਸੀਂ ਇੱਕ ਵਾਰ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਹਰ ਤਰ੍ਹਾਂ ਦਾ ਜਿਹੜਾ ਸਮਾਨ ਆ ਇੱਥੇ ਮਿਲੂਗਾ।
ਇਸ ਤੋਂ ਬਾਅਦ ਆ ਗਏ ਸਾਡੇ ਕੋਲ ਆ ਗਈ ਲੋਅਰ ਜੀ।
ਆ ਜਿੱਦਾਂ
ਆਪਣੇ ਕੋਲ ਲੇਡੀਜ਼ ਲੋਅਰ ਹੈ, ਬੱਚਿਆਂ ਦੀ ਲੋਅਰ ਆ ਗਈ, ਜਿਵੇਂ ਗਰਲਸ ਲੋਅਰ ਹੈ, ਇਹ ਬਹੁਤ ਟ੍ਰੈਂਡ ਦੇ ਵਿੱਚ ਆ ਗਈ।
ਜੀ। ਹੂੰ ਜੀ।
ਜੇ ਇਹਦੀ ਰੇਟ ਦੀ ਗੱਲ ਕਰੀਏ, ਇਹ ਸਾਰੀ ਸਾਡੇ ਕੋਲ ਦੋ ਸੌ ਰੁਪਏ ਵਿੱਚ ਹੈ ਜੀ। ਦੋ ਸੌ ਚ ਪਰ ਲੋਅਰ ਤੁਸੀਂ ਲਿਜਾ ਸਕਦੇ ਹੋ।
ਓਕੇ।
ਸਾਰੇ ਕਲਰ ਨੇ ਇਹਦੇ ਕੋਲ ਆਪਣੇ ਕੋਲ ਟੋਟਲ ਜੀ।
ਓਕੇ।
ਜਿਸ ਤਰ੍ਹਾਂ ਵੀ ਤੁਹਾਡੇ ਮਾ ਚੁਆਇਸ, ਕਲਰ, ਸਾਈਜ਼ ਦੇ ਵਗੈਰਾ ਦੀ ਕੋਈ ਦਿੱਕਤ ਨਹੀਂ ਆਉਂਦੀ, ਪਾ ਕੇ ਚੈੱਕ ਕਰਕੇ ਉਹਦਾ ਲੈ ਕੇ ਜਾਓ ਤੁਸੀਂ।
ਹੂੰ ਆ ਤੁਸੀਂ ਦੇਖ ਸਕਦੇ ਹੋ ਕਿ ਪਜਾਮਿਆਂ ਦੀ ਸੇਲ ਲੱਗੀ ਹੋਈ ਆ ਸੌ ਸੌ ਦੀ।
ਇਹ ਵੀ ਵੂਲਨ ਪਜਾਮੇ ਨੇ, ਗਰਮ ਨੇ ਜੀ, ਸੌ ਰੁਪਏ ਦੇ ਵਿੱਚ ਹੈ।
ਹੂੰ ਆ ਦੇਖ ਸਕਦੇ ਹੋ ਤੁਸੀਂ, ਹਰ ਤਰ੍ਹਾਂ ਦਾ ਹਰ ਕਲਰ ਦੇ ਵਿੱਚ ਤੁਹਾਨੂੰ ਜਿਹੜਾ ਪਜਾਮਾ ਇੱਥੋਂ ਮਿਲੂਗਾ। ਦੇਖ ਸਕਦੇ ਹੋ ਤੁਸੀਂ, ਹਰ ਤਰ੍ਹਾਂ ਦਾ ਕਲਰ ਇਸ ਪਜਾਮਿਆਂ ਦੇ ਵਿੱਚ ਹੈ। ਆ ਦੇ ਭਾਜੀ, ਆ ਜਿਹੜੇ ਬਲੇਜ਼ਰ ਨੇ, ਇਹ ਦਾ ਕੀ ਸਿਸਟਮ ਆ?
ਇਹ ਲੇਡੀਜ਼ ਬਲੇਜ਼ਰ ਨੇ ਸਾਰੇ ਜੀ, ਗਰਲਸ ਵਾਲੇ, ਜਿਹੜੇ ਅੱਜ ਕੱਲ੍ਹ ਗਰਲਸ ਜੀਨਸ ਵਗੈਰਾ ਦੇ ਨਾਲ ਪਾਉਂਦੀਆਂ ਨੇ ਜਾਂ ਮੈਰਿਜ ਤੇ ਜਾਂ ਵੈਸੇ ਹੀ ਫੈਂਸੀ ਟਾਈਪ ਨੇ ਸਾਰੇ।
ਅੱਛਾ, ਲੇਡੀਜ਼। ਹੂੰ
ਇਹ ਚੀਜ਼ਾਂ ਦੇਖੋ, ਚੀਜ਼ਾਂ ਸਾਡੇ ਕੋਲ ਸਾਰੇ ਕਲਰ ਨੇ ਇਹਦੇ ਵਿੱਚ।
ਹੂੰ ਹੂੰ ਜੀ।
ਰੇਂਜ ਵੀ ਸਾਡੇ ਕੋਲ, ਮਤਲਬ ਕਿ ਤੁਸੀਂ ਹੈਰਾਨ ਹੋ ਜਾਓਗੇ ਗੱਲ ਸੁਣ ਕੇ, ਰੇਂਜ ਇਹਦੀ ਜੇ ਦੱਸੀਏ ਤੁਹਾਨੂੰ, ਇਹ ਸਾਡੇ ਕੋਲ ਦੋ ਸੌ ਰੁਪਏ 'ਚ ਹੈ ਬਲੇਜ਼ਰ।
ਹੂੰ ਦੋ ਸੌ ਦੇ ਵਿੱਚ,
ਹਾਂਜੀ, ਜਦ ਕਿ ਇਹਦੀ ਸਿਲਾਈ ਕਰਾਉਣ ਚੱਲੀ ਆਪਾਂ ਦੋ ਸੌ ਤੇ ਕੀ, ਪੰਜ ਸੌ 'ਚ ਵੀ ਸਿਲਾਈ ਨਹੀਂ ਹੁੰਦੀ ਹੈਗੀ।
ਸਹੀ ਗੱਲ ਆ ਜੀ। ਆ ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਦੋ ਸੌ ਦੀ ਰੇਂਜ ਦੇ ਵਿੱਚ ਬਲੇਜ਼ਰ ਆ।
ਵਾਈਟ, ਗ੍ਰੀਨ, ਯੈਲੋ ਜੋ ਵੀ। ਹਾਂਜੀ ਹਾਂਜੀ,
ਜੇ ਅੱਜ ਕੱਲ ਸਿੰਪਲ ਸੂਟ ਦੀ ਸਿਲਾਈ ਕਰਾਈਏ ਲੇਡੀਜ਼ ਦੀ, ਉਹ ਡੇਢ ਸੌ ਤੋਂ ਦੋ ਸੌ ਦੀ ਪਲੱਸ ਤੱਕ ਕਰਦੇ ਨੇ, ਪਰ ਤੁਹਾਨੂੰ ਇੱਥੇ ਬਲੇਜ਼ਰ ਆ ਜਿਹੜਾ ਸੀਤਾ ਸਿਲਾਇਆ ਦੋ ਸੌ ਦਾ ਮਿਲੂਗਾ
ਦੇਖੋ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇ ਇਹਦੇ ਵਿੱਚ ਵੀ, ਹਰੇਕ ਚੁਆਇਸ ਦੇ ਹਰੇਕ ਸਾਈਜ਼ 'ਚ ਮਿਲ ਜਾਣਗੇ ਤੁਹਾਨੂੰ।
ਜੀ। ਇਹ ਲੇਡੀਜ਼ ਨੇ ਭਾਜੀ?
ਬਿਲਕੁਲ, ਲੇਡੀਜ਼ ਗਰਲਸ ਵਗੈਰਾ ਜਿਹੜੀਆਂ ਪਾਉਂਦੀਆਂ ਨੇ ਅੱਜ ਕੱਲ੍ਹ ਜੀ, ਜਿਵੇਂ ਕਾਲਜ ਗਰਲਜ਼ ਹੋ ਗਈਆਂ ਜਾਂ ਆਈਲੈਟਸ ਸੈਂਟਰਾਂ ਵਿੱਚ ਅੱਜ ਕੁੜੀਆਂ ਜਾ ਰਹੀਆਂ ਨੇਗੀਆਂ, ਉਹ ਸਾਰੀਆਂ ਇਹ ਚੀਜ਼ ਨੂੰ ਲਾਈਕ ਕਰਦੀਆਂ ਨੇ ਇਹ।
ਓਕੇ ਜੀ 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 ਬਿਲਕੁਲ।
ਉਸ ਕਰਕੇ ਡਿਮਾਂਡ ਕਰਕੇ ਅਸੀਂ ਹਰੇਕ ਚੀਜ਼ ਡਿਮਾਂਡ ਦੀ ਇੱਥੇ ਹਰੇਕ ਆਈਟਮ ਸਾਡੇ ਕੋਲ ਅਵੇਲੇਬਲ ਹੈ।
ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗੀ ਕਿ ਇੱਕ ਵਾਰ ਕਲੋਜ਼ ਤੋਂ ਜ਼ਰੂਰ ਦਿਖਾ ਦੇਣ, ਹਰ ਤਰ੍ਹਾਂ ਦਾ ਇੱਥੇ ਕਲਰ ਆ ਜਿਹੜਾ। ਬਲੇਜ਼ਰਾਂ ਤੋਂ ਬਾਅਦ ਇੱਧਰ ਜੈਕਟਾਂ ਤੇ ਆ ਜਾਈਏ, ਲੌਂਗ ਜੈਕਟਾਂ ਵੀ ਨੇ, ਸ਼ਾਰਟ ਵੀ। ਭਾਜੀ, ਇਹ ਵੀ ਬਹੁਤ ਮਹਿੰਗੀਆਂ ਮਹਿੰਗੀਆਂ ਜੈਕਟਾਂ ਨੇ।
ਪਹਿਲਾਂ ਸਾਡੇ ਕੋਲ ਇੱਧਰ ਨਿਗਾਹ ਮਾਰੋ, ਆਹ ਸਾਰੀ ਪੰਜਾਹ ਰੁਪਏ ਦੇ ਵਿੱਚ ਨਾ ਇੰਪੋਰਟਡ ਚੁੰਨੀ, ਸਟਾਲ ਵਗੈਰਾ ਲੱਗਿਆ ਹੋਇਆ।
ਹੂੰ ਅੱਛਾ, ਪੰਜਾਹ ਤੋਂ ਸ਼ੁਰੂ ਹੋ ਜਾਂਦਾ ਤੁਹਾਡਾ ਰੇਟ।
ਪੰਜਾਹ ਰੁਪਏ ਤੋਂ ਸ਼ੁਰੂ ਲੈ ਕੇ ਪੰਜਾਹ ਤੋਂ ਸ਼ੁਰੂ ਲੈ ਕੇ ਪੰਜ ਸੌ ਤੱਕ ਸਾਡੇ ਕੋਲ ਆਈਟਮ ਪਈ ਹੈ। ਪੰਜ ਸੌ ਤੋਂ ਉੱਪਰ ਵੀ ਆਈਟਮਾਂ ਪਈਆਂ ਨੇ ਬ੍ਰਾਂਡ ਦੇ ਵਿੱਚ।
ਹੂੰ
ਹਰੇਕ ਕਸਟਮਰ ਦੀ ਹਰੇਕ ਚੁਆਇਸ ਆ ਸਾਡੇ ਕੋਲ। ਜਿਸ ਤਰ੍ਹਾਂ ਤੁਸੀਂ ਇਹ ਗੱਲ ਕਰ ਰਹੇ ਸੀ ਨਾ, ਇਹ ਆਪਣੇ ਕੋਲ ਲੌਂਗ ਦੇ ਵਿੱਚ ਜੈਕਟਾਂ ਨੇ, ਲੇਡੀਜ਼ ਜੈਕਟਾਂ।
ਜੀ। ਹੂੰ ਜੀ ਜੀ।
ਇੱਕ ਆ ਬਲੈਕ ਕਲਰ ਆ ਗਿਆ ਜੀ, ਆਹ ਦੇਖੋ ਜੀ, ਪਰਪਲ ਕਲਰ ਆ ਗਿਆ ਜੀ, ਰੈੱਡ ਕਲਰ ਆ ਗਿਆ ਜੀ।
ਹਾਂਜੀ ਜੀ। ਆਹ ਦੇਖੋ ਦਰਸ਼ਕੋ, ਕਿੰਨੇ ਵਧੀਆ ਵਧੀਆ ਕਲਰ।
ਬਿਲਕੁਲ ਜੀ ਬਿਲਕੁਲ।
ਕਿਉਂ ਅੱਜ ਆ ਜਿਹੜਾ ਆਹ ਵਾਲਾ ਰੈੱਡ ਕਲਰ ਆ, ਇਹ ਜਿਹੜਾ ਕੁੜੀਆਂ ਜ਼ਿਆਦਾ ਪਸੰਦ ਕਰਦੀਆਂ ਨੇ ਇਹ ਵਾਲਾ ਰੈੱਡ ਕਲਰ, ਤੇ ਤੁਸੀਂ ਦੇਖ ਸਕਦੇ ਹੋ ਜੀ।
ਜੇ ਤੁਹਾਨੂੰ ਇਹਦੀ ਰੇਂਜ ਤੇ ਰੇਟ ਦੀ ਗੱਲ ਕਰੀਏ, ਕੁਝ ਵੀ ਨਹੀਂ ਇਹਦਾ ਰੇਟ, ਸਿਰਫ ਤਿੰਨ ਸੌ ਰੁਪਏ ਚ ਅਸੀਂ ਦੇ ਰਹੇ ਹਾਂਗੇ ਕਸਟਮਰ ਨੂੰ।
ਅੱਛਾ ਜੀ, ਤਿੰਨ ਸੌ ਰੁਪਏ ਦੇ ਵਿੱਚ
ਤਿੰਨ ਸੌ ਰੁਪਏ ਚ ਜੀ। ਤਿੰਨ ਸੌ ਰੁਪਏ ਚ ਲੋਅਰ ਨਹੀਂ ਆਉਂਦੀ ਹੈਗੀ, ਜਿਹੜੀ ਕਿ ਆਪਾਂ ਫੁੱਲ ਬਾਜੂ ਤੇ ਹਾਫ ਬਾਜੂ ਦੀ ਜੈਕਟ ਦੇ ਰਹੇ ਹਾਂਗੇ ਲੇਡੀਜ਼ ਦੀ।
ਜੀ। ਬਿਲਕੁਲ, ਬਹੁਤ ਵਧੀਆ ਜੀ।
ਸਾਡੇ ਕੋਲ ਬਹੁਤ ਡਿਮਾਂਡ ਚੱਲ ਰਿਹਾ ਇਹ ਕੰਮ।
ਤੇ ਇੱਧਰ ਹੁੱਡੀਆਂ ਪਈਆਂ ਨੇ, ਤੇ ਤੁਸੀਂ ਉਹ ਵੀ ਜਿਹੜਾ ਦੇਖ ਸਕਦੇ ਹੋ, ਹਰ ਤਰ੍ਹਾਂ ਦਾ ਜਿਹੜਾ ਕੁੜੀਆਂ ਨੂੰ ਟੌਪ ਵਗੈਰਾ ਇੱਥੋਂ ਜਿਹੜਾ ਮਿਲੂਗਾ।
ਬਿਲਕੁਲ ਜੀ ਬਿਲਕੁਲ।
ਆਹ ਦੇਖ ਸਕਦੇ ਹੋ ਤੁਸੀਂ
ਜਿਸ ਤਰ੍ਹਾਂ ਥੋੜੀ ਜਿਹੀ ਮਿਕਸ ਅਪ ਹੋ ਜਾਂਦੀ, ਜਿਸ ਤਰ੍ਹਾਂ ਕੋਟ ਵਗੈਰਾ ਨੇ,
ਜੀ।
ਇਹ ਵੀ ਸਾਡੇ ਕੋਲ ਚਾਰ ਸੌ ਦੀ ਰੇਂਜ ਦੇ ਵਿੱਚ ਨੇਗੇ।
ਅੱਛਾ ਜੀ।
ਤੇ ਇਸ ਤਰ੍ਹਾਂ ਵੂਲਨ ਦੀ ਕੋਟੀ ਆ ਗਈ।
ਹੂੰ
ਵੂਲਨ ਦੀ ਕੋਟੀ ਜਿਹੜੀ ਦੋ ਸੌ ਦੀ ਰੇਂਜ 'ਚ ਜੈਂਟਸ ਦੀ, ਜੈਂਟਸ ਦੀ ਕੋਟੀ ਦੋ ਸੌ ਰੁਪਏ 'ਚ ਦੇ ਰਿਆਂਗੇ, ਜਦ ਕਿ ਬਾਜ਼ਾਰ ਦੇ ਵਿੱਚ ਸਿਰਫ ਟੋਪੀ ਮਿਲੂਗੀ ਤੁਹਾਨੂੰ ਦੋ ਸੌ ਰੁਪਏ ਦੀ।
ਜੀ ਜੀ।
ਆਪਾਂ ਕੋਟੀ ਵਗੈਰਾ, ਟੀ-ਸ਼ਰਟਾਂ ਵਗੈਰਾ ਦੇ ਰਹੇ ਹਾਂ ਸਾਰੀਆਂ ਤੁਹਾਨੂੰ।
ਜਿਹੜਾ ਵੀ ਭਾਜੀ ਇੱਥੇ ਆ ਜਾਂਦਾ, ਉਹ ਦੋ ਤਿੰਨ ਹਜ਼ਾਰ ਦੀ ਮੈਨੂੰ ਲੱਗਦਾ ਸ਼ਾਪਿੰਗ ਕਰਕੇ ਲੈ ਕੇ ਜਾਂਦਾ ਹੋ ਜੀ।
ਸਾਰੇ ਫੈਮਿਲੀ ਦੇ ਕੱਪੜੇ ਉਹ ਦੋ ਹਜ਼ਾਰ ਪੰਦਰਾਂ ਸੌ ਚ ਸਾਡੇ ਕੋਲ ਲੈ ਜਾਂਦਾ ਹੈਗਾ ਘਰ, ਸਾਰੀ ਫੈਮਿਲੀ ਦੇ ਕੱਪੜੇ ਪੈ ਜਾਂਦੇ ਨੇ ਜੀ।
ਹੂੰ ਇੱਧਰ ਦੇਖ ਸਕਦੇ ਹੋ ਦਰਸ਼ਕੋ ਤੁਸੀਂ,
ਇਹ ਹੁੱਡੀ ਆ ਗਈ ਜੀ, ਇਹ 'ਚ ਸਾਰੇ ਸਾਈਜ਼ ਨੇਗੇ। ਜੈਂਟਸ ਦੀ ਹੁੱਡੀ ਆ ਗਈ, ਇਹ 'ਚ ਗਰਲਸ ਦੀ ਹੁੱਡੀ ਆ ਗਈ। ਦੋ ਸੌ ਰੁਪਏ 'ਚ ਹੁੱਡੀ ਦੇ ਰਹੇ ਹਾਂ ਅਸੀਂ। ਕੈਪ
ਕਲਰ ਦੇਖੋ, ਕਲਰ ਕਿਸੇ ਵੀ ਤਰ੍ਹਾਂ ਦਾ ਤੁਸੀਂ ਚਾਹੋ ਤੁਹਾਨੂੰ ਉਸੇ ਤਰ੍ਹਾਂ ਦਾ ਮਿਲੂਗਾ ਜੀ।
ਸਾਰੀ ਚੁਆਇਸ ਦੇ ਕਲਰ ਨੇ, ਕਸਟਮਰ ਦੇ ਅਕੋਰਡਿੰਗ ਕਲਰ ਨੇ, ਸਾਈਜ਼ ਅਕੋਰਡਿੰਗ ਨੇ। ਉਹ ਆਪਦੀ ਮਨਪਸੰਦ ਦਾ ਕਲਰ ਤੇ ਸਾਈਜ਼ ਲਿਜਾ ਸਕਦਾ ਇੱਥੋਂ ਟਰਾਈ ਕਰਕੇ।
ਲਓ ਜੀ ਵੀਰ ਜੀ, ਤਾਂ ਇਹ ਵੀ ਤੁਹਾਨੂੰ ਗਾਰੰਟੀ ਦੇ ਰਹੇ ਨੇ ਕਿ ਕਿਸੇ ਵੀ ਕੱਪੜੇ ਤੇ ਜਿਹੜਾ ਬੁਰ ਨਹੀਂ ਆਊਗਾ। ਤਿੰਨ ਸੌ ਬੰਦਾ ਵਾਲਾ ਬਈ ਕੋਈ ਗਾਰੰਟੀ ਨਹੀਂ ਦਿੰਦਾ ਹੁੰਦਾ, ਜਿਹੜਾ ਤਿੰਨ ਸੌ ਦੀ ਰੇਂਜ ਦੇ ਵਿੱਚ ਇੰਨੇ ਵਧੀਆ ਤੇ ਮੋਟੇ ਬ੍ਰਾਂਡਡ ਕੱਪੜੇ ਦੇਵੇ ਨਾ, ਉਹ ਕੋਈ ਗਾਰੰਟੀ ਨਹੀਂ ਲੈਂਦਾ ਹੁੰਦਾ।
ਹਾਂਜੀ ਹਾਂ,
ਫਿਰ ਭਾਜੀ ਤਾਂ ਫਿਰ ਵੀ ਤੁਹਾਨੂੰ ਇਸ ਚੀਜ਼ ਦੀ ਗਾਰੰਟੀ ਦੇ ਰਹੇ ਨੇ ਕਿ ਕਿਸੇ ਵੀ ਕੱਪੜੇ ਤੇ ਕੋਈ ਬੁਰ ਨਹੀਂ ਆਊਗਾ। ਜੇ ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਲੋਰਾਂ ਵਗੈਰਾ ਜਿਹੜਾ ਪਈਆਂ ਨੇ ਮੋਟੀਆਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਕਿ ਬੁਲਨ ਦਾ ਕੱਪੜਾ ਲੱਗਿਆ ਹੋਇਆ। ਭਾਜੀ, ਇਹ ਵੀ ਬਹੁਤ ਮੋਟੀਆਂ ਮੋਟੀਆਂ ਨੇ।
ਬਹੁਤ ਮੋਟੀ ਜੀ। ਸਭ ਤੋਂ ਵੱਡੀ ਗੱਲ ਖਾਸੀਅਤ ਇਹ ਜਿਹੜੀਆਂ ਸਾਰੀਆਂ ਬ੍ਰਾਂਡਡ ਨੇ, ਹਰੇਕ ਆਰਟੀਕਲ ਹਰੇਕ ਕੰਟਰੀ ਦਾ ਬ੍ਰਾਂਡ ਦੇ ਵਿੱਚ ਹੈ, ਹਰੇਕ ਦਾ ਉੱਤੇ ਨਾਮ ਮੈਂਸ਼ਨ ਕੀਤਾ ਹੈ।
ਹੂੰ
ਅਗਰ ਤੁਸੀਂ ਇਹਨੂੰ ਸਰਚ ਮਾਰੋਗੇ ਗੂਗਲ ਦੇ ਉੱਪਰ, ਤੁਹਾਨੂੰ ਇਹਦਾ ਪ੍ਰਾਈਸ ਮੈਂਸ਼ਨ ਹੋ ਜਾਊਗਾ ਵੀ ਕੀ ਰੇਂਜ ਦੇ ਹੈ।
ਜੀ।
ਬਾਕੀ ਸਭ ਤੋਂ ਵੱਡੀ ਗੱਲ ਆ, ਸਾਡੇ ਕੋਲ ਕਲਰ ਦੇ ਵਿੱਚ ਫੁੱਲ ਨੇਗੇ, ਹਰੇਕ ਦੇ ਚੋਇਸ ਦੇ ਕਲਰ ਨੇਗੇ।
ਹੂੰ ਜੀ
ਜੇ ਤੁਸੀਂ ਸਟੱਫ ਦੀ ਗੱਲ ਕਰੋ, ਸਟੱਫ ਬਹੁਤ ਹੀ ਹੈਵੀ ਚ ਹੈ ਇਹ।
ਜੀ।
ਸਿਰਫ ਇਹਦੀ ਰੇਂਜ ਦੀ ਗੱਲ ਕਰੀਏ ਤਾਂ ਦੋ ਸੌ ਰੁਪਏ 'ਚ।
ਦੋ ਸੌ ਦੀ ਰੇਂਜ ਦੇ ਵਿੱਚ ਦਰਸ਼ਕੋ, ਜਿੱਦਾਂ ਕਿ ਸਭ ਨੂੰ ਪਤਾ ਹੀ ਹੈ ਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਤੇ ਸਭ ਤੋਂ ਵੀ ਮੈਂ ਜ਼ਿਆਦਾ ਮਹਿੰਗੇ ਕੱਪੜੇ ਖਰੀਦਣ ਦੀ ਜ਼ਰੂਰਤ ਨਹੀਂ, ਇਹ ਕੱਪੜੇ ਤੁਸੀਂ ਖਰੀਦ ਕੇ ਜਿਹੜਾ ਵਿਆਹ ਸ਼ਾਦੀ ਦੇਖ ਸਕਦੇ ਹੋ, ਨਾਲੇ ਤੁਹਾਡਾ ਸ਼ੌਂਕ ਪੂਰਾ ਹੋ ਜਾਊਗਾ ਤੇ ਨਾਲੇ ਤੁਹਾਡੀ ਬਚਤ ਵੀ ਹੋ ਜਾਊਗੀ।
ਦੇਖੋ ਪਹਿਲਾਂ ਤੁਸੀਂ ਕਲਰ ਦੇਖੋ ਇਦਾਂ ਦੇ ਜੀ। ਬਿਲਕੁਲ ਜੀ ਬਿਲਕੁਲ
ਆਹ ਦੇਖ ਸਕਦੇ ਤੁਸੀਂ, ਇਹਦੇ ਵਿੱਚ ਵੀ ਜਿਹੜੇ ਮੁੰਡੇ ਨੇ ਕਿਸੇ ਵੀ ਤਰ੍ਹਾਂ ਦਾ ਉਹਨਾਂ ਨੇ ਕੋਈ ਕਲਰ ਲੈਣਾ ਹੋਵੇ, ਕਿਉਂਕਿ ਉਹਨਾਂ ਦੀ ਬਹੁਤ ਸਾਰੀ ਡਿਮਾਂਡ ਹੁੰਦੀ ਆਹ ਕਲਰ ਆਹ ਕਲਰ, ਉਹ ਵੀ ਜਿਹੜਾ ਆਨਲਾਈਨ ਰੇਟ ਚੈੱਕ ਕਰਕੇ ਇਹਦੇ ਦੇ ਉੱਪਰ ਨਾਮ ਵੀ ਲਿਖੇ ਹੋਏ ਨੇ, ਤੇ ਤੁਸੀਂ ਆਨਲਾਈਨ ਰੇਟ ਚੈੱਕ ਕਰਕੇ ਇਹ ਜਿਹੜੀ ਲੋਅਰ ਵਗੈਰਾ ਖਰੀਦ ਸਕਦੇ ਹੋ।
ਬਿਲਕੁਲ ਜੀ ਬਿਲਕੁਲ। ਉਸ ਤੋਂ ਬਾਅਦ ਸਾਡੇ ਕੋਲ ਆ ਗਿਆ ਜੀ ਬਿਨ ਸ਼ੀਟਰ। ਇਹ ਬਿਨ ਸ਼ੀਟਰ ਜੈਕਟ ਹੁੰਦੀ ਹੈ ਜੀ ਇਹ।
ਜੀ।
ਇਹ ਵੀ ਸਾਰੇ ਸਾਈਜ਼ਾਂ 'ਚ ਅਲੱਗ-ਅਲੱਗ ਕੰਪਨੀਆਂ ਦੇ ਬ੍ਰਾਂਡ 'ਚ ਪਈ ਹੈ ਜੀ।
ਜੀ। ਆ ਵੀ ਕਲਰ ਦੇਖੋ ਤੁਸੀਂ ਕਿੰਨਾ ਪਿਆਰਾ।
ਜੋ ਵੀ ਤੁਸੀਂ ਮਰਜ਼ੀ ਕਲਰ ਦੀ ਗੱਲ ਕਰੋ। ਬਿਲਕੁਲ ਜੀ ਬਿਲਕੁਲ, ਬਲੂ, ਡਾਰਕ, ਲਾਈਟ ਗ੍ਰੀਨ, ਜੋ ਵੀ ਆਪਦੀ ਚੋਇਸ ਦਾ ਕਲਰ ਸਾਡੇ ਕੋਲ ਤਕਰੀਬਨ ਸਾਰੇ ਮਿਕਸ ਅਪ ਕਲਰ ਨੇ।
ਜੀ। ਡਾਰਕ ਤੋਂ ਡਾਰਕ ਵੀ ਆ, ਲਾਈਟ ਤੋਂ ਲਾਈਟ ਵੀ ਆ।
ਰੇਂਜ ਇਹਦੀ ਗੱਲ ਕਰੀਏ ਤਾਂ ਸਿਰਫ ਢਾਈ ਸੌ ਜੀ।
ਜੀ, ਢਾਈ ਸੌ ਦੀ ਰੇਂਜ ਦੇ ਵਿੱਚ ਦੇ ਰਹੇ ਹੋ।
ਹਾਂਜੀ, ਢਾਈ ਸੌ 'ਚ।
ਆ ਤੁਸੀਂ ਪਹਿਲਾਂ ਦੱਸਿਆ ਕਿ ਸਾਡੇ ਕੋਲ ਪੰਜਾਹ ਤੋਂ ਜਿਹੜੇ ਰੇਟ ਸਟਾਰਟ ਹੋ ਜਾਂਦੇ।
ਪੰਜਾਹ ਤੋਂ ਸਟਾਰਟਿੰਗ ਹੋ ਗਏ ਪੰਜ ਸੌ ਤੱਕ ਸਾਡੇ ਕੋਲ ਖਤਮ ਹੋ ਜਾਂਦੇ ਨੇ।
ਜੀ
ਉਸ ਤੋਂ ਬਾਅਦ ਹੋਰ ਵੀ ਮਹਿੰਗੇ ਮਹਿੰਗੇ ਆਰਟੀਕਲ ਪਏ ਨੇ। ਹਰੇਕ ਕਸਟਮਰ ਦੀ ਹਰੇਕ ਚੋਇਸ ਦੇ ਅਕੋਰਡਿੰਗ ਅਸੀਂ ਕੱਪੜੇ ਰੱਖੇ ਹੋਏ ਨੇ ਵੀ ਕੋਈ ਨਿਰਾਸ਼ ਹੋ ਕੇ ਨਹੀਂ ਜਾ ਸਕਦਾ, ਕੋਈ ਖਾਲੀ ਨਹੀਂ ਮੁੜਦਾ, ਹਰੇਕ ਆਪਦੀ ਚੋਇਸ ਦਾ ਕੱਪੜਾ ਲੈ ਕੇ ਹੀ ਜਾਊਗਾ ਸਾਡੇ ਕੋਲ।
ਜੀ ਜੀ। ਆ ਤੁਸੀਂ ਸ਼ਰਟਾਂ ਦੇਖ ਸਕਦੇ ਹੋ ਕਿ ਕਿੰਨੀਆਂ ਮੋਟੀਆਂ ਤੇ ਪਿਆਰੀਆਂ ਪਿਆਰੀਆਂ ਕਲਰ ਵਾਲੀਆਂ ਸ਼ਰਟਾਂ ਨੇ। ਭਾਜੀ, ਇਹ ਵੀ ਬਹੁਤ ਜ਼ਿਆਦਾ ਮਹਿੰਗੀਆਂ ਹੋਣਗੀਆਂ।
ਇਹ ਹੈਵੀ ਸਟੱਫ 'ਚ ਨੇ ਜੀ, ਮਹਿੰਗੇ ਤਾਂ ਬਹੁਤ ਨੇ ਜੀ।
ਹੂੰ
ਆਰਟੀਕਲ ਦੀ ਗੱਲ ਕਰੀਏ ਤਾਂ ਇਹ ਸ਼ੋਰੂਮਾਂ ਦੇ ਆਰਟੀਕਲ ਨੇ ਸਾਰੇ, ਇਹ ਬ੍ਰਾਂਡਡ ਕੱਪੜੇ ਨੇ।
ਹੂੰ ਸਹੀ ਗੱਲ ਆ
ਜਿਨ੍ਹਾਂ ਦੀ ਰੇਂਜ ਕਰੀਏ ਤਾਂ ਦੋ ਹਜ਼ਾਰ ਪੰਦਰਾਂ ਸੌ ਦੀ ਤਕਰੀਬਨ ਸ਼ਰਟ ਇੱਕ ਹੈ, ਪਰ ਸਾਡੇ ਕੋਲ ਜਿਹੜਾ ਮੈਂਸ਼ਨ ਕੀਤਾ ਰੇਟ ਢਾਈ ਸੌ ਦੇ ਵਿੱਚ ਗਰਮ ਸ਼ਰਟ ਦਵਾਂਗੇ।
ਜੀ। ਢਾਈ ਸੌ ਦੇ ਵਿੱਚ ਤੇ ਸਟਾਫ ਬਹੁਤ ਸੋਹਣਾ ਦਰਸ਼ਕੋ, ਤੁਹਾਨੂੰ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਤੁਹਾਨੂੰ ਤੁਸੀਂ ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਆ ਦਿਖ।
ਹਾਂਜੀ, ਸਾਰੇ ਸਾਈਜ਼ ਜੀ, ਸਾਰੇ ਕਲਰਫੁੱਲ, ਪਲੇਨ ਲੈ ਲਓ, ਚੈੱਕ ਵਾਲੀ ਲੈ ਲਓ, ਸਾਡੇ ਕੋਲ ਸਾਰੇ ਡਿਜ਼ਾਈਨ ਨੇਗੇ।
ਹੂੰ ਆਹ ਦੇਖੋ ਤੁਹਾਨੂੰ ਕਿੰਨੀ ਪਿਆਰੀ ਜਿਹੜੀ ਇਹ ਸ਼ਰਟ ਦੇਖੋ, ਕੈਮਰਾਮੈਨ ਨੂੰ ਕਹੂੰਗੀ ਕਿ ਇਹਨੂੰ ਕਲੋਜ਼ ਤੋਂ ਦਿਖਾ ਦਿਓ, ਕਿੰਨੀ ਪਿਆਰੀ ਸ਼ਰਟ ਆ।
ਸਾਰੇ ਅਲੱਗ-ਅਲੱਗ ਸਟਾਈਲਾਂ ਦੇ ਵਿੱਚ ਨੇ ਇਹ।
ਹੂੰ
ਕਾਲਰ ਟੈਪ ਆ ਗਈ, ਹਰੇਕ ਕੱਪੜੇ ਦੀ ਕੁਆਲਿਟੀ ਅਲੱਗ-ਅਲੱਗ ਹੈ ਆਪਣੇ ਕੋਲ।
ਜੀ, ਤੁਸੀਂ ਇਹਦੇ ਵਿੱਚ ਕਲਰ ਡਿਸਾਈਡ ਕਰਕੇ ਲਿਜਾ ਸਕਦੇ ਹੋ।
ਔਰ ਉਸ ਤੋਂ ਬਾਅਦ ਆ ਬਿਲਕੁਲ ਜੀ ਬਿਲਕੁਲ,
ਹਾਂ, ਬਲੇਜ਼ਰ ਆ ਗਏ, ਲੌਂਗ ਵਾਲੇ ਆ ਗਏ। ਜਿਨ੍ਹਾਂ ਨੂੰ ਜ਼ਿਆਦਾ ਲੌਂਗ ਵਾਲੇ ਬਲੇਜ਼ਰ ਪਸੰਦ ਨੇ, ਇਹ ਉਹਨਾਂ ਲਈ ਨੇ
ਇਹ ਆਪਣੇ ਕੋਲ ਸ਼ਾਰਟ 'ਚ ਵੀ ਹੈਗਾ ਕੋਟ, ਲੌਂਗ ਦੇ ਵਿੱਚ ਵੀ ਹੈਗਾ ਜੀ।
ਜੀ। ਆਹ ਦੇਖ ਸਕਦੇ ਹੋ ਦਰਸ਼ਕੋ ਤੁਸੀਂ,
ਬਹੁਤ ਹੈਵੀ ਦੇ ਵਿੱਚ ਕੋਟ ਨੇ।
ਆਹ ਦੇਖ ਸਕਦੇ ਹੋ ਤੁਸੀਂ ਜਿਹੜੇ ਲੌਂਗ ਵਾਲੇ ਬਲੇਜ਼ਰ ਨੇ, ਇਹ ਬਹੁਤ ਇਹ ਇਹ ਤਾਂ ਮਹਿੰਗਾ ਹੋਊਗਾ ਭਾਜੀ, ਇਹ ਤਾਂ ਨਹੀਂ ਢਾਈ ਤਿੰਨ ਸੌ ਦਾ ਦਿੰਦੇ, ਮੈਨੂੰ ਪਤਾ।
ਬਿਲਕੁਲ ਜੀ ਬਿਲਕੁਲ। ਇਹਦਾ ਹਰੇਕ ਹੀ ਬੰਦਾ ਆ ਕੇ ਕਹਿੰਦਾ ਵੀ ਪਹਿਲਾਂ ਸਾਡੇ ਤੋਂ ਕਾਊਂਟਰ ਤੋਂ ਦੂਰ ਖੜ ਕੇ ਪੁੱਛਦਾ ਇਦਾਂ ਵੀ ਇਹ ਬਾਈ ਜੀ ਦਾ ਰੇਟ ਕੀ ਹੈ।
ਹਾਂ,
ਠੀਕ ਹੈ, ਇੱਥੇ ਅਸੀਂ ਰੇਟ ਨਹੀਂ ਮੈਂਸ਼ਨ ਕੀਤਾ ਹੋਇਆ ਤੇ ਉੱਥੋਂ ਸਾਨੂੰ ਪੁੱਛਦਾ ਇੱਕ ਵਾਰ ਵੀ ਰੇਟ ਕੀ ਹੈ। ਜਦੋਂ ਅਸੀਂ ਕੋਟ ਜਾ ਕੇ ਉਹਨੂੰ ਦੱਸਦੇ ਹਾਂ ਵੀ ਇਹ ਕੋਟ ਸਰ ਪੰਜ ਸੌ ਰੁਪਏ ਦਾ ਸਾਡੇ ਕੋਲ।
ਅੱਛਾ ਜੀ।
ਜੇ ਇਹਦੀ ਸਿਲਾਈ ਦੀ ਗੱਲ ਕਰੀ ਤਾਂ ਪੰਦਰਾਂ ਸੌ ਦੋ ਹਜ਼ਾਰ ਦੀ ਸਿਲਾਈ ਹੈ ਇਕੱਲੀ ਕੋਟ ਦੀ।
ਭਾਜੀ, ਪੰਜ ਸੌ ਦਾ ਵੀ ਸਸਤਾ,
ਹਾਂਜੀ ਹਾਂ, ਪੰਜ ਸੌ ਤੱਕ ਬਸ ਕੋਟ ਦਵਾਂਗੇ ਤੁਹਾਨੂੰ ਇਹ।
ਮੈਂ ਕਹਿੰਦੀ ਸਸਤਾ। ਤੁਸੀਂ ਥੋੜਾ ਜਿਹਾ ਰੇਟ ਵਧਾਓ, ਐਵੇਂ ਨਾ ਆਪਦਾ ਨੁਕਸਾਨ ਕਰਾ ਲਿਓ।
ਨਹੀਂ ਨਹੀਂ ਜੀ, ਫਿਰ ਸਾਨੂੰ ਫਾਇਦਾ ਕੀ ਐਡਾ ਸਟੋਰ ਖੋਲ੍ਹਣ ਦਾ ਹੈ, ਐਡਾ ਸ਼ੋਰੂਮ ਖੋਲ੍ਹਣ ਦਾ ਹੀ ਫਾਇਦਾ ਵੀ ਕਸਟਮਰ ਦੂਰੋਂ ਦੂਰੋਂ ਸਾਡੇ ਕੋਲ ਆ ਰਹੇ ਨੇਗੇ।
ਪੰਜ ਪੰਜ ਸੌ ਦੇ, ਤਿੰਨ ਤਿੰਨ ਸੌ ਦੇ ਦੇਈ ਜਾਂਦੇ। ਨਹੀਂ ਭਾਜੀ, ਇਹ ਜਿਹੜੇ ਗਾਹਕ ਨੇ ਨਾ, ਇਹ ਕੋਈ ਸਾਵਾ ਸੇ ਨਹੀਂ ਦਿੰਦੇ ਹੁੰਦੇ। ਤੁਸੀਂ ਆਪਦਾ ਨਾ ਨੁਕਸਾਨ ਕਰਾ ਲਿਓ, ਥੋੜੇ ਰੇਟ ਵਧਾ ਲਓ।
ਨਹੀਂ ਜੀ ਨਹੀਂ, ਸਾਨੂੰ ਤਾਂ ਇਹ ਘੱਟ ਪ੍ਰੋਫਿਟ ਦੀ ਖੁਸ਼ ਆ ਅਸੀਂ, ਗਾਹਕ ਖੁਸ਼ ਹੋ ਕੇ ਜਾਵੇ, ਸਭ ਤੋਂ ਵੱਡੀ ਗੱਲ ਹੈ। ਸਾਡੇ ਕੋਲ ਸਭ ਤੋਂ ਵੱਡੀ ਪਤਾ ਕੀ ਗੱਲ ਹੈ, ਸਾਡੇ ਕੋਲ ਰਿਪੀਟ ਹੁੰਦਾ ਕਸਟਮਰ ਦੁਬਾਰਾ ਦੁਬਾਰਾ।
ਹੂੰ ਆਹ ਦੇਖ ਸਕਦੇ ਤੁਸੀਂ
ਇੱਕ ਵਾਰ ਕਸਟਮਰ ਕੱਪੜੇ ਲੈ ਗਿਆ ਤਾਂ ਦੁਬਾਰਾ ਫੇਰ ਆਉਂਦਾ ਸਾਡੇ ਕੋਲ।
ਜੀ, ਆਹ ਦੇਖ ਸਕਦੇ ਹੋ ਦਰਸ਼ਕੋ ਤੁਸੀਂ ਇੱਧਰ ਵੀ,
ਬਲੈਕ ਲੈ ਲਓ, ਬਰਾਊਨ ਲੈ ਲਓ ਜੀ, ਇਹ ਵੀ ਲੌਂਗ ਨੇ ਜੀ।
ਆਹ ਦੇਖ ਸਕਦੇ ਹੋ ਇੱਧਰ।
ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਚੱਲ ਰਹੇ ਨੇ ਇਸ ਤਰ੍ਹਾਂ, ਜਿਹੜੇ ਲਾਈਕ ਕਰਦੇ ਨੇ ਇਸ ਤਰ੍ਹਾਂ ਕੋਟ ਪਾਉਂਦੇ ਨੇ। ਇਹ
ਇਹਦੇ ਵਿੱਚ ਸ਼ਾਰਟ ਚ ਕਹੋਗੇ ਸ਼ਾਰਟ ਚ ਵੀ ਮਿਲ ਜੇਗਾ, ਲੌਂਗ ਚ ਕਹੋਗੇ ਲੌਂਗ ਚ ਵੀ ਮਿਲ ਜੂਗਾ।
ਸ਼ਾਰਟ 'ਚ ਹੀ ਮਿਲ ਜੂ, ਸਾਰੇ ਸਾਈਜ਼ ਨੇ ਜੀ। ਪਾ ਕੇ ਚੈੱਕ ਕਰੋ, ਮਿਰਰ ਆਪਣੇ ਕੋਲ ਲੱਗਿਆ ਹੋਇਆ ਸ਼ੀਸ਼ੇ ਦੇ, ਚੈੱਕ ਕਰੋ ਆਪਦਾ ਸਟਾਈਲ ਵੀ ਕਿੱਦਾਂ ਦੇਖਦੇ ਹੋਗੇ।
ਹੂੰ ਸਹੀ ਗੱਲ ਹੈ ਜੀ।
ਫਿਰ ਤੁਸੀਂ ਲੈ ਕੇ ਜਾਓ ਪਸੰਦ ਕਰਕੇ, ਪਸੰਦ ਕਰਕੇ ਲੈ ਕੇ ਜਾਓ।
ਹਾਂਜੀ, ਮੈਨੂੰ ਤਾਂ ਆਣਾ ਹੀ ਨਹੀਂ ਇਹ ਲੌਂਗ ਵਾਲਾ ਗਾ।
ਤੁਹਾਨੂੰ ਪਵਾ ਕੇ ਤੋਰਾਂਗੇ, ਕੋਈ ਗੱਲ ਨਹੀਂ, ਤੁਹਾਨੂੰ ਵੀ ਦਿਖਾਵਾਂਗੇ ਤੁਹਾਡੇ ਸਾਈਜ਼ ਦੇ।
ਇੱਧਰ ਵੀ ਦੇਖ ਸਕਦੇ ਹੋ ਦਰਸ਼ਕੋ, ਇਹ ਸ਼ਾਰਟ ਦੇ ਵਿੱਚ ਆ ਗਏ। ਉਹ ਜ਼ਿਆਦਾ ਲੌਂਗ ਸੀਗੇ, ਇਹ ਸ਼ਾਰਟ ਦੇ ਵਿੱਚ ਆ ਗਏ।
ਹਾਂਜੀ, ਇਹ ਸ਼ਾਰਟ 'ਚ ਆ ਗਏ ਜੀ।
ਥੋੜਾ ਕਲੋਜ਼ ਤੋਂ ਦਿਖਾ ਦਿਓ ਕੈਮਰਾਮੈਨ ਜੀ, ਕਿਤੇ ਦਰਸ਼ਕ ਗਈ ਜਾਂ ਦੂਰੋਂ ਦੂਰੋਂ ਦਿਖਾਈ ਜਾਂਦੇ, ਕਿਤੇ ਪੁਰਾਣੇ ਨਾ ਹੋਣ ਕੱਪੜੇ, ਮਹਿੰਗੇ ਆ ਜੀ, ਬ੍ਰਾਂਡਡ ਆ, ਤੁਸੀਂ ਦੇਖ ਸਕਦੇ ਹੋ
ਸਾਰੇ ਸਟਾਈਲਿਸ਼ ਨੇ, ਸਾਰੇ ਬ੍ਰਾਂਡ ਦੇ ਨੇ ਜੀ। ਇਹਨਾਂ ਦੇ ਬਟਨ ਹੀ ਬਹੁਤ ਕੋਸਟਲੀ ਲੱਗੇ ਹੋਏ ਨੇ ਜੇ ਆਪਾਂ ਗੱਲ ਕਰੀਏ।
ਜੀ।
ਦੇਖੋ ਕਿੱਦਾਂ ਸਾਰੇ ਜਿੱਪਰ ਲੱਗੇ ਹੋਏ ਨੇ ਜੀ।
ਬਿਲਕੁਲ ਜੀ।
ਹਰੇਕ ਕੋਟ ਆਪਣੇ ਆਪਣੇ ਸਟਾਈਲ ਦੇ ਵਿੱਚ ਬਣਿਆ ਹੋਇਆ ਜੀ।
ਜੀ।
ਜਿਸ ਤਰ੍ਹਾਂ ਕੋਈ ਬਾਹਰ ਪਾਉਂਦਾ ਨਾ, ਅਗਲੇ ਦੋ ਬੰਦੇ ਪੁੱਛਦੇ ਨੇ ਉਹਨੂੰ ਵੀ ਯਾਰ ਕਿੱਥੋਂ ਲੈ ਕੇ ਆਂਦਾ ਪੀਸ ਇਹ।
ਹੂੰ ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਫੇਰ ਇਹ ਲੌਂਗ ਦੇ ਵਿੱਚ ਆ ਗਿਆ। ਤੇ ਇਹ ਭਾਜੀ ਬੱਚਿਆਂ ਲਈ ਆਈਟਮ ਆ, ਇਹ ਸਾਰੀ ਬੱਚਿਆਂ ਲਈ ਲੱਗਦੀ ਆ ਨਾ?
ਹਾਂਜੀ, ਬੱਚਿਆਂ ਲਈ ਆਈਟਮਾਂ ਸਾਰੀਆਂ, ਬੱਚਿਆਂ ਦੀ ਵੂਲਨ ਆਈਟਮਾਂ ਗਰਮ, ਜਿਸ ਤਰ੍ਹਾਂ ਇਸ ਤਰ੍ਹਾਂ ਮਤਲਬ ਕੋਟ ਆ ਗਏ, ਫਲੱਪੀ ਕੋਟ ਆ ਜਾਂਦੇ ਇਹ 'ਚ।
ਹੂੰ ਜੀ।
ਆਹ ਸਾਰੇ ਵੂਲਨ ਦੇ ਫੈਂਸੀ ਕੋਟ ਨੇਗੇ,
ਆਹ ਦੇਖੋ ਜੀ, ਅੱਜ ਕੱਲ੍ਹ ਆ ਨਾ ਬੱਚਿਆਂ ਦੇ ਬਹੁਤ ਪਿਆਰੇ ਪਿਆਰੇ ਲੱਗਦੇ ਹੈਗੇ, ਇਦਾਂ ਦੀਆਂ ਆਈਟਮਾਂ ਪਾਈਆਂ ਹੋਈਆਂ ਬੱਚਿਆਂ ਨੂੰ ਬਹੁਤ ਜੱਚਦੀਆਂ ਵਾ।
ਬਹੁਤ ਫੈਂਸੀ ਚੁਆਇਸ ਹੈ ਜੀ।
ਤੁਸੀਂ ਦੇਖ ਸਕਦੇ ਹੋ, ਆ ਦੇਖੋ ਇਦਾਂ ਦੀ ਆ, ਤੁਸੀਂ ਦੇਖ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਤੁਸੀਂ ਕੁਝ ਵੀ ਖਰੀਦਣਾ ਚਾਹੁੰਦੇ ਹੋ ਆਪਣੇ ਬੱਚਿਆਂ ਵਾਸਤੇ, ਵੱਡੇ ਬੱਚਿਆਂ ਵਾਸਤੇ, ਬॉयਜ਼ ਗਰਲਸ, ਕਿਸੇ ਵੀ ਤਰ੍ਹਾਂ ਦੀ।
ਰੇਂਜ ਦੀ ਗੱਲ ਕਰੀਏ, ਰੇਂਜ ਕੁਛ ਨਹੀਂ ਹੈਗੀ ਜੀ ਇਹਦੀ, ਰੇਂਜ ਵੀ ਡੇਢ ਸੌ ਦੇ ਵਿੱਚ ਹੈ ਜੀ।
ਹਾਂਜੀ, ਡੇਢ ਸੌ ਦੇ ਵਿੱਚ
ਹਾਂਜੀ ਹਾਂਜੀ,
ਮੈਂ ਭਾਜੀ ਕੁਛ ਨਹੀਂ ਕਹਿ ਸਕਦੀ ਹੁਣ ਤੁਹਾਨੂੰ, ਤੁਸੀਂ ਤਾਂ ਦੋ ਸੌ ਡੇਢ ਸੌ ਬਸ ਇੰਨੇ ਵਧੀਆ ਵਧੀਆ ਤੇ
ਇਹ ਅੱਜ ਤੋਂ ਨਹੀਂ ਹੈ ਜੀ, ਸਾਡੀ ਪੰਜ ਦਸੰਬਰ ਦੀ ਓਪਨਿੰਗ ਸੀ, ਉਦੋਂ ਦਾ ਰੇਟ ਦੇ ਰਹੇ ਹਾਂ ਅਸੀਂ। ਸਾਰਿਆਂ ਨੂੰ ਉਹੀ ਰੇਟ ਦੇ ਆ, ਕੋਈ ਰੇਟ ਦੇ ਵਿੱਚ ਅਸੀਂ ਕਟੌਤੀ ਨਹੀਂ ਕੀਤੀ, ਕੋਈ ਵਧਾਇਆ ਘਟਾਇਆ ਨਹੀਂ।
ਹੂੰ
ਜੋ ਫਿਕਸ ਪ੍ਰਾਈਸ ਰੱਖਿਆ ਹੋਇਆ, ਜੈਨੂਅਨ ਪ੍ਰਾਈਸ ਰੱਖਿਆ ਵੀ ਕਸਟਮਰ ਨਾਰਾਜ਼ ਹੋ ਕੇ ਨਾ ਜਾਵੇ, ਉਹਦੇ ਅਕੋਰਡਿੰਗ ਦੋ ਹਜ਼ਾਰ ਪੱਚੀ ਸੌ ਦੇ ਵਿੱਚ ਸਾਰੇ ਫੈਮਿਲੀ ਦੇ ਕੱਪੜੇ ਲੈ ਜਾਓ, ਬੱਚੇ ਤੋਂ ਲੈ ਕੇ ਆਪਦੇ ਤੱਕ ਦੀ ਜੀ।
ਹੂੰ ਜਿਹੜੇ ਉਹੀ ਚੱਲ ਜੀ। ਜੀ, ਬਹੁਤ ਵਧੀਆ ਜੀ। ਤੇ ਹੋਰ ਵੀ ਤੁਸੀਂ ਦਰਸ਼ਕੋ ਇੱਧਰ ਦੇਖ ਸਕਦੇ ਹੋ, ਕੋਟੀਆਂ ਵਗੈਰਾ ਜਿਹੜੀਆਂ ਲੱਗੀਆਂ ਹੋਈਆਂ ਨੇ, ਕਿਸੇ ਵੀ ਤਰ੍ਹਾਂ ਦੀ ਤੁਸੀਂ ਕੋਟੀ ਖਰੀਦੋ। ਇੱਧਰ ਤੁਸੀਂ ਦੇਖ ਸਕਦੇ ਹੋ ਸਾਰੇ ਤਰ੍ਹਾਂ ਦੇ ਇਹਦੇ ਵਿੱਚ ਕਲਰ ਨੇ, ਸਟਾਫ ਬਹੁਤ ਵਧੀਆ ਵਾ।
ਇਹ ਵੂਲਨ ਦੀ ਕੋਟੀ ਹੈ ਜੀ ਸਾਰੀ, ਇਹ 'ਚ ਫੈਂਸੀ ਵੀ ਨੇਗੇ ਤੇ ਜਿਹੜੀ ਆਮ ਆਪਣੇ ਮਾਤਾ ਵਾਲੇ ਉਹਨਾਂ ਲਈ ਵੀ ਕਲਰ ਹੈਗੇ, ਲੇਡੀਜ਼ ਕਲਰ ਵੀ ਹੈਗੇ ਨੇ, ਸਾਰੇ ਤਰ੍ਹਾਂ ਦੇ ਚੋਇਸ ਦੇ ਕਲਰ ਸਾਰੇ ਲੱਗੇ ਹੋਏ ਨੇ ਜੀ, ਸਾਰੇ ਸਾਈਜ਼ ਨੇਗੇ।
ਹਾਂ, ਸਹੀ ਗੱਲ ਆ। ਜੋ ਮਤਲਬ ਬੁੜੀਆਂ ਕਹਿ ਲਈਏ ਕਿ ਜ਼ਿਆਦਾ ਫਿੱਕੇ ਕਲਰ ਪਾਉਂਦੀਆਂ ਨੇ ਹਨਾ, ਲਾਈਟ ਲਾਈਟ ਜਿਹੇ ਕਲਰ, ਉਹਨਾਂ ਵਾਸਤੇ ਵੀ ਹੈਗੀਆਂ ਨੇ, ਤੁਸੀਂ ਦੇਖ ਸਕਦੇ ਹੋ।
ਇਦਾਂ ਦੇ ਫੈਂਸੀ ਕਲਰ ਹੁੰਦੇ ਨੇ ਸਾਡੇ ਕੋਲ ਆਰਟੀਕਲ ਅਵੇਲੇਬਲ।
ਆਹ ਤੁਸੀਂ ਦੇਖ ਸਕਦੇ ਹੋ ਤੇ ਵਾਈਟ ਕਲਰ, ਇਹ ਅੱਜ ਕੱਲ੍ਹ ਲੇਡੀਜ਼ ਨੂੰ ਬਹੁਤ ਪਸੰਦ ਹੈ।
ਹਰੇਕ ਕੋਟੀ ਦਾ ਅਲੱਗ-ਅਲੱਗ ਰੇਂਜ ਹੈਗੀ, ਕੋਈ ਦੋ ਸੌ, ਤਿੰਨ ਸੌ, ਚਾਰ ਸੌ ਇੱਥੇ ਤੱਕ ਸਾਡੇ ਕੋਲ ਕੋਟੀ ਹੈ।
ਜੀ ਜੀ। ਅੱਛਾ ਭਾਜੀ, ਜੁੱਤੀਆਂ ਵਗੈਰਾ ਵੀ ਤੁਸੀਂ ਰੱਖੀਆਂ ਹੋਈਆਂ ਹਨਾ?
ਜੁੱਤੀਆਂ ਫਿਰ ਡਿਮਾਂਡ ਕਸਟਮਰ ਮੰਗਦਾ ਹੀ ਫਿਰ ਰੱਖਦੇ ਹਾਂ ਜੀ।
ਹੂੰ
ਇਸ ਤੋਂ ਬਾਅਦ ਸਾਡੇ ਬੂਟ ਕੋਲ ਬੂਟਾਂ ਦੀ ਡਿਮਾਂਡ ਆਈ ਸੀਗੀ, ਉਹ ਮਤਲਬ ਕਿ ਅਸੀਂ ਮਹੀਨੇ ਤੱਕ ਲਿਆ ਦਿਆਂਗੇ ਡਿਮਾਂਡ, ਬੂਟ ਚੱਪਲ ਵਗੈਰਾ ਬ੍ਰਾਂਡਡ।
ਜੀ। ਕੀ ਭਾਜੀ, ਕੀ ਵੀਡੀਓ ਦੇਖ ਰਹੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ? ਵੈਸੇ ਤਾਂ ਹੁਣ ਮੈਨੂੰ ਲੱਗਦਾ ਤੁਸੀਂ ਸਾਰਾ ਕੁਝ ਕਹਿ ਦਿੱਤਾ ਹਨਾ।
ਬਾਕੀ ਵੈਰਾਈਟੀ ਕਾਫੀ ਵੀ ਹੈਗੀ ਜਿਹੜੀ ਹਜੇ ਅਸੀਂ ਡਿਸਪਲੇ ਕਰਨੀ ਹੈਗੀ।
ਜੀ। ਹੂੰ ਹੂੰ ਜੀ।
ਵੈਰਾਈਟੀ ਅੰਦਰ ਆਈ ਵੀ ਹੈ ਸਾਡੇ ਕੋਲ, ਉਹ ਡਿਸਪਲੇ ਅੱਜ ਜਾਂ ਕੱਲ੍ਹ 'ਚ ਹੋਰ ਹੋ ਜੂਗੀ ਜੀ। ਤਕਰੀਬਨ ਸਾਡੇ ਕੋਲ ਵੈਰਾਈਟੀ ਦੂਜੇ ਤੀਜੇ ਦਿਨ ਬਦਲਦੀ ਰਹਿੰਦੀ ਹੈ।
ਅੱਛਾ, ਮਤਲਬ ਨਵਾਂ ਜਿਹੜੀਆਂ ਆਉਂਦਾ ਰਹਿੰਦਾ ਸਮਾਨ।
ਹਾਂਜੀ ਹਾਂ, ਕਿਉਂਕਿ ਕਸਟਮਰ ਕਾਫੀ ਦੂਰੋਂ ਦੂਰੋਂ ਸਾਡੇ ਕੋਲ ਆਉਂਦੇ ਨੇਗੇ ਤੇ ਆਪਣੇ ਆਪਣੇ ਮਨਪਸੰਦ ਚੀਜ਼ਾਂ ਲੈ ਕੇ ਜਾਂਦੇ ਨੇਗੇ।
ਹੂੰ ਜੀ।
ਬਹੁਤ ਜ਼ਿਆਦਾ ਰਸ਼ ਰਹਿੰਦਾ ਸਾਡੇ ਕੋਲ ਹਰ ਟਾਈਮ।
ਹੂੰ
ਤੁਸੀਂ ਆਓ ਇੱਕ ਵਾਰ ਜ਼ਰੂਰ ਦੇਖੋ ਆ ਕੇ, ਫਿਰ ਤੁਹਾਨੂੰ ਪਤਾ ਲੱਗੇ ਸਾਡੇ ਕੋਲ ਕਿਸ ਤਰ੍ਹਾਂ ਦੀ ਵੈਰਾਈਟੀ ਕਿਸ ਚੀਜ਼ ਦੀ ਹੈਗੀ ਹੈ।
ਹੂੰ ਕੀ ਕਹਿਣਾ ਚਾਹੁੰਦੇ ਹੋ ਐਂਡ ਦੇ ਵਿੱਚ ਵੀਡੀਓ ਦੇਖ ਰਹੇ ਦਰਸ਼ਕਾਂ ਨੂੰ?
ਬਸ ਤੁਸੀਂ ਦੱਸੋ ਦਰਸ਼ਕ ਨੂੰ, ਦਰਸ਼ਕ ਦੇਖ ਕੇ ਵੀਡੀਓ 'ਚ ਦੱਸਣਗੇ ਵੀ ਸਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕੀ ਰੇਟ ਲੱਗੇ ਨੇ, ਕੀ ਕੁਆਲਿਟੀ ਲੱਗੀ ਹੈਗੀ, ਉਹਨਾਂ ਦੇ ਰਿਵਿਊ ਦੇਖਾਂਗੇ ਸਿੱਧਾ।
ਜੀ। ਹੂੰ ਜੀ।
ਅਸੀਂ ਆਪਣੇ ਵੱਲੋਂ ਜਿਹੜਾ ਕਰ ਸਕਦੇ ਹਾਂਗੇ, ਜਿੰਨਾ ਰੇਟ ਕਰ ਸਕਦੇ ਜੀ, ਕੁਆਲਿਟੀ ਦੇ ਸਕਦੇ ਹਾਂ ਰੇਟ ਦੇ ਅਕੋਰਡਿੰਗ, ਉਹ ਅਸੀਂ ਜ਼ਰੂਰ ਪ੍ਰੋਵਾਈਡ ਕਰਾਂਗੇ।
ਹੂੰ ਜੀ। ਜੀ ਜੀ ਜੀ। ਦਰਸ਼ਕੋ, ਜਿੱਦਾਂ ਕਿ ਸਭ ਨੂੰ ਪਤਾ ਹੀ ਆ ਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਤੇ ਸਭ ਨੂੰ ਕੱਪੜਿਆਂ ਦੀ ਜ਼ਰੂਰਤ ਹੈ। ਤੁਸੀਂ ਇੱਥੇ ਆ ਕੇ ਆਪਣੀ ਹਰ ਤਰ੍ਹਾਂ ਦੀ ਮਨਪਸੰਦ ਜਿਹੜੀ ਚੀਜ਼ ਖਰੀਦ ਸਕਦੇ ਹੋ ਤੇ ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ। ਇੱਥੇ ਜਿਹੜੇ ਰੇਟ ਨੇ ਇਹਨਾਂ ਦੇ ਪੰਜਾਹ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ, ਪੰਜ ਸੌ ਦੀ ਰੇਂਜ ਤੱਕ ਤੁਹਾਨੂੰ ਜਿਹੜਾ ਹਰ ਤਰ੍ਹਾਂ ਦਾ ਕੱਪੜਾ ਮਿਲੂਗਾ। ਹੋਡੀ ਲੈਣੇ ਚਾਹੁੰਦੇ ਹੋ, ਬਲੇਜ਼ਰ ਲੈਣਾ ਚਾਹੁੰਦੇ ਹੋ, ਟਰੈਕ ਸੂਟ ਲੈਣਾ ਚਾਹੁੰਦੇ ਹੋ, ਲੋਅਰ ਸੂਟ, ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਵੀ ਚੀਜ਼ ਲੈਣੀ ਚਾਹੁੰਦੇ ਹੋ ਤੁਹਾਨੂੰ ਇੱਥੇ ਅਵੇਲੇਬਲ ਹੋਊਗੀ ਵਿਦੇਸ਼ੀ ਕੱਪੜਿਆਂ ਦੇ ਸ਼ੋਅਰੂਮ ਤੇ। ਮੈਂ ਇੱਕ ਵਾਰ ਵੀਡੀਓ ਦੇਖਦੇ ਦਰਸ਼ਕਾਂ ਨੂੰ ਇਹੀ ਅਪੀਲ ਕਰੂੰਗੀ ਕਿ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਕਾਤਰੋਂ ਪੈਟਰੋਲ ਪੰਪ ਦੇ ਨੇੜੇ ਹੀ ਆ ਜਿਹੜਾ। ਮੈਂ ਭਾਜੀ ਨੂੰ ਕਹੂੰਗੀ ਕਿ ਆਪਣਾ ਐਡਰੈਸ ਆ ਜਿਹੜਾ ਵਿਦੇਸ਼ੀ ਕੱਪੜਿਆਂ ਦੇ ਸ਼ੋਅਰੂਮ ਦਾ ਜ਼ਰੂਰ ਸਮਝਾ ਦਿਓ ਜੀ ਇੱਕ ਵਾਰ।
ਸ਼ੇਰਪੁਰ ਰੋਡ ਕਾਤਰੋਂ ਜੀ। ਹਾਂਜੀ ਹਾਂਜੀ, ਵਿਦੇਸ਼ੀ ਕੱਪੜੇ ਦੇ ਸ਼ੋਰੂਮ ਤੇ ਜਿਸ ਵੀ ਕਿਸੇ ਦਰਸ਼ਕ ਨੇ ਆਉਣਾ ਵੀਡੀਓ ਦੇਖ ਕੇ, ਜਾਂ ਸਾਨੂੰ ਫੋਨ ਕਾਲ ਦੇ ਵਿੱਚ ਨੰਬਰ ਤੁਹਾਡੇ ਪ੍ਰੋਵਾਈਡ ਕਰ ਦਾਂਗੇ ਨੀਚੇ, ਵੀ ਉਹ ਨੰਬਰ ਤੇ ਸਾਨੂੰ ਕਾਲ ਕਰਕੇ ਪੂਰਾ ਐਡਰੈਸ ਲੈ ਸਕਦਾ।
ਜੀ ਜੀ
ਪਰ ਇੱਕ ਵਾਰ ਤੁਹਾਨੂੰ ਐਡਰੈਸ ਜ਼ਰੂਰ ਦੱਸਾਂਗੇ।
ਜੀ
ਮਤਲਬ ਕਿ ਸ਼ੇਰਪੁਰ ਸ਼ੇਰਪੁਰ ਰੋਡ ਕਾਤਰੋਂ, ਠੀਕ ਹੈ ਜੀ।
ਜੀ
ਜਦੋਂ ਸ਼ੇਰਪੁਰ ਤੋਂ ਆਪਾਂ ਕਾਤਰੋਂ ਤੋਂ ਸ਼ੇਰਪੁਰ ਵੱਲ ਜਾਂਦੇ ਹਾਂ, ਕਾਤਰੋਂ ਦੇ ਨੀਅਰ ਪੈਂਦਾ ਹੈਗਾ, ਕਾਤਰੋਂ ਪਿੰਡ ਦੇ ਨੀਅਰ ਨੀਅਰ ਹੈਗਾ ਨਾਇਰਾ ਪੈਟਰੋਲ ਪੰਪ ਜੀ, ਸ਼ੇਰਪੁਰ ਰੋਡ ਕਾਤਰੋਂ।
ਜੀ ਜੀ ਜੀ। ਫੋਨ ਨੰਬਰ ਆਪਣਾ ਇੱਕ ਵਾਰ ਜ਼ਰੂਰ ਬੋਲ ਦਿਓ ਜੀ।
ਫੋਨ ਨੰਬਰ ਹੈਗਾ ਅਠੱਤਰ ਇੱਕ ਸੌ ਸੰਤਾਲੀ ਅਠੱਤਰ ਨੌ ਸੌ ਵੀਹ।
ਜੀ
ਬਾਕੀ ਦੋ ਤਿੰਨ ਨੰਬਰ ਅਸੀਂ ਫਲੈਸ਼ ਤੇ ਮੈਂਸ਼ਨ ਕਰ ਦਾਂਗੇ ਨੀਚੇ, ਕਸਟਮਰ ਦੇਖ ਕੇ ਨਾ ਕਸਟਮਰ ਕਾਲ ਕਰਕੇ ਅਟੈਂਡ ਕਰ ਸਕਦੇ ਨੇ।
ਜੀ। ਅੱਛਾ ਵੀਰੇ, ਜਿਹੜਾ ਕੋਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਉਹਨਾਂ ਲਈ ਤੁਹਾਨੂੰ ਤੁਸੀਂ ਕੀ ਆਫਰ ਰੱਖੀ ਹੋਈ ਹੈ?
ਦੇਖੋ ਜੀ, ਉਹਨਾਂ ਲਈ ਆਫਰ ਜਿਹੜੀ ਹੈਗੀ ਹੈ, ਜਿਹੜਾ ਕੋਈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦਾ ਤਾਂ ਮਤਲਬ ਕਿ ਤੋਂ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੇ ਨੀਅਰ ਅਬਾਊਟ ਕੋਈ ਸ਼ਾਪਿੰਗ ਕਰਦਾ ਸਾਡੇ ਇੱਥੇ ਵਿਦੇਸ਼ੀ ਸ਼ੋਰੂਮ ਤੇ ਆ ਕੇ, ਉਸ ਨੂੰ ਮਤਲਬ ਕਿ ਜ਼ਿਆਦਾ ਤੋਂ ਜ਼ਿਆਦਾ ਡਿਸਕਾਊਂਟ ਦੇਣ ਦੀ ਕੋਸ਼ਿਸ਼ ਕਰਾਂਗੇ।
ਹੂੰ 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 ਜੀ। ਸੋ ਦਰਸ਼ਕੋ, ਭਾਜੀ ਦਾ ਕਹਿਣਾ ਹੈ ਕਿ ਜਿਹੜਾ ਇੱਥੋਂ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਦੀ ਜਾਂ ਪੰਦਰਾਂ ਸੌ ਦੀ ਸ਼ੋਪਿੰਗ ਕਰਕੇ ਲੈ ਕੇ ਜਾਂਦਾ ਇਕੱਠੀ, ਉਸ ਨੂੰ ਅਸੀਂ ਜਿਹੜਾ ਰੇਟਾਂ ਦੇ ਵਿੱਚ ਲੈਸ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ ਜੀ, ਸਤਿ ਸ਼੍ਰੀ ਅਕਾਲ।